ਹਾਂਜੀ, ਹੈਡਿੰਗ ਤੁਸੀਂ ਦੇਖ ਲਿਆ, ਲੱਭ ਲਈ ਹੈ ਮੋਬਾਈਲਾਂ ਤੇ ਹੋਰ ਸਸਤੇ ਸਮਾਨ ਦੀ ਦੁਕਾਨ। ਹੋਲਸੇਲ ਦੇ ਰੇਟਾਂ ਤੇ ਇੱਥੇ ਸਮਾਨ ਮਿਲਦਾ। ਤੇ ਇੱਕ ਗੱਲ ਹੋਰ ਕਹਿ ਦਿਆਂ, ਪੰਜ ਹਜ਼ਾਰ ਰੁਪਇਆ ਲਗਾ ਕੇ ਕਿਸੇ ਪਿੰਡ ਤੋਂ ਹੈਗੇ ਹੋ, ਆਦਾ ਕਾਰੋਬਾਰ ਵੀ ਸ਼ੁਰੂ ਕਰ ਸਕਦੇ ਹੋ। ਇੰਨਾ ਸਮਾਨ ਸਸਤਾ ਮਿਲਣਾ ਹੈ ਤੇ ਪੰਜ ਹਜ਼ਾਰ ਨਾਲ ਤੁਹਾਡੀ ਦੁਕਾਨਦਾਰੀ ਵੀ ਸ਼ੁਰੂ ਹੋ ਜਾਣੀ ਹੈ। GURUHARSAHAI ਦੇ ਫੁਹਾਰਾ ਚੌਂਕ ਤੇ ਹੈਗੇ ਆ ਕੰਧਾਰੀ ਟੈਲੀਕਾਮ ਵਾਲਿਆਂ ਦੇ। ਇੱਥੇ ਤੁਹਾਨੂੰ ਇੱਕ ਇੱਕ ਚੀਜ਼ ਦੱਸਣੀ ਹੈਗੀ ਹੈ ਕੀ ਕੁਝ ਹੁੰਦਾ, ਕਿਉਂ ਬਾਹਰਲੇ ਸ਼ਹਿਰਾਂ ਤੋਂ ਲੋਕ ਮੋਬਾਈਲ ਲੈਣ ਆਉਂਦੇ ਨੇ, ਸਮਾਨ ਲੈਣ ਆਉਂਦੇ ਨੇ ਤੇ ਕਿਉਂ ਲੈਮੀਨੇਸ਼ਨ ਕਰਾਉਣ ਆਉਂਦੇ ਆ। ਅਹ ਬਾਈ ਜੀ ਹੋਰੇ ਹੈਗੇ ਇੱਥੇ। ਸਤਿ ਸ਼੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਹਾਂਜੀ ਸਰ, ਸਤਪਾਲ ਜੀ, ਤੁਹਾਡਾ ਸਾਡਾ ਵੀ ਸਵਾਗਤ ਹੈ ਤੁਹਾਡੇ ਚੈਨਲ ਰਾਹੀਂ ਸਾਡੇ ਸਰੋਤਿਆਂ ਨੂੰ ਵੀ ਜੀ ਜੀ ਆਇਆਂ ਨੂੰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਅਹ ਬਾਈ, ਸਾਰਿਆਂ ਨਾਲੋਂ ਸਸਤਾ GURUHARSAHAI ਦੇ ਵਿੱਚ ਸਸਤਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਸਸਤਾ, ਸਸਤਾ, ਟਿਕਾਊ, ਕੁਆਂਟੀਟੀ, ਕੁਆਲਿਟੀ ਤੇ ਕਹਿੰਦੇ ਲੈਮੀਨੇਸ਼ਨ ਦੇ ਵਿੱਚ ਹੱਥ ਬੜਾ ਸਾਫ਼ ਹੈ।
ਹਾਂਜੀ ਵੀਰ ਜੀ, ਸਾਰੀ ਅਸੈਸਰੀ, ਸਾਰੇ ਕਵਰ, ਏਅਰਬਡਸ, ਜੋ ਮਰਜ਼ੀ ਅਸੈਸਰੀ ਦੀ ਕੁਆਲਿਟੀ ਲਓ, ਬਹੁਤ ਹੀ ਘੱਟ ਰੇਟਾਂ ਦੇ ਵਿੱਚ ਲਓ। ਏਅਰਬਡਸ ਲਓ, ਹੈੱਡਫੋਨ ਲਓ। ਏਅਰਬਡ ਸਾਡੇ ਕੋਲ ਇੱਕ ਸੌ ਪੰਜਾਹ ਰੁਪਏ ਤੋਂ, ਇੱਕ ਸੌ ਉਣੰਜਾ ਰੁਪਏ ਤੋਂ ਸਟਾਰਟ ਹੋ ਜਾਂਦੇ ਨੇ। ਤਾਰ ਵਾਲੇ ਹੈੱਡਫੋਨ ਪੰਜਾਹ ਰੁਪਏ ਤੋਂ ਸਟਾਰਟ ਹੋ ਜਾਂਦੇ, ਉਣੰਜਾ ਰੁਪਏ ਤੋਂ ਸਟਾਰਟ ਹੋ ਜਾਂਦੇ ਨੇ। ਹਰ ਇੱਕ ਬ੍ਰਾਂਡ ਦੇ, ਹਰ ਇੱਕ ਕੰਪਨੀ ਦੇ accessory, guard, cover, headphone, charger, battery, earbuds, ਜੋ ਮਰਜ਼ੀ ਖਰੀਦੋ। ਮੋਬਾਈਲ ਲੈਮੀਨੇਸ਼ਨ ਕਰਾਓ, ਮਸ਼ੀਨਿੰਗ ਕਟਿੰਗ ਲੈਮੀਨੇਸ਼ਨ ਕਰਾਓ, ਲੈਪਟਾਪ ਲੈਮੀਨੇਸ਼ਨ ਕਰਾਓ, ਹਰ ਇੱਕ ਚੀਜ਼ ਤੁਹਾਨੂੰ ਹੋਲਸੇਲ ਰੇਟਾਂ ਤੇ ਦਿੱਤੀ ਜਾਵੇਗੀ। ਜੇ ਕਿਸੇ ਵੀਰ ਨੇ ਪਿੰਡ ਦੇ ਵਿੱਚ ਬਹਿ ਕੇ ਕੰਮ ਕਰਨਾ ਹੈ, ਅਸੀਂ ਪੰਜ ਹਜ਼ਾਰ ਰੁਪਏ ਦੇ ਵਿੱਚ ਕੰਮ ਸਟਾਰਟ ਕਰਵਾ ਦਿਆਂਗੇ ਜੀ।
ਪੰਜ ਹਜ਼ਾਰ ਦੀ ਦੁਕਾਨਦਾਰੀ ਚੱਲ ਜਾਊ ਉਹਦੀ?
ਚੱਲ ਜੂਗੀ, ਚੱਲ ਜੂਗੀ। ਤੁਹਾਨੂੰ ਮੈਂ ਕਹਿੰਦਾ ਵੀਰ ਨੂੰ ਸਮਾਨ ਇੰਨਾ ਵਧੀਆ ਦਿਆਂਗੇ, ਪੰਜ ਹਜ਼ਾਰ ਨਾਲ ਘਰ ਬੈਠਾ ਕੰਮ ਕਰਕੇ ਵਧੀਆ ਪੈਸੇ ਕਮਾ ਸਕਦਾ ਜੀ, ਰੋਟੀ ਖਾ ਸਕਦਾ ਵਧੀਆ ਜੀ ਆਪਣੀ।
ਅੱਛਾ, ਪੰਜ ਹਜ਼ਾਰ ਦੇ ਵਿੱਚ ਉਹ ਆਵਦੀ ਦੁਕਾਨ ਦੇ ਵਿੱਚ ਅ, ਸਮਾਨ ਲਿਜਾ ਸਕਦਾ ਹੈਗਾ, ਕਵਰ ਹੈਗੇ ਆ। ਕਹਿੰਦੇ ਅੱਗੇ ਹੱਥ ਨਾਲ ਲੈਮੀਨੇਸ਼ਨ ਹੁੰਦਾ ਸੀ, ਹੁਣ ਮਸ਼ੀਨ ਮਸ਼ੀਨ ਵੀ ਆ ਗਈ।
ਨਹੀਂ, ਹਾਂਜੀ, ਹੁਣ ਅੱਗੇ ਹੱਥ ਨਾਲ ਲੈਮੀਨੇਸ਼ਨ ਹੁੰਦਾ ਸੀ ਜੀ, ਹੁਣ ਮਸ਼ੀਨ ਆਪਣੇ ਕੋਲ ਆ ਚੁੱਕੀ ਹੋਈ ਹੈ ਜੀ। ਮਸ਼ੀਨ ਮਸ਼ੀਨ ਰਾਹੀਂ ਸਾਰੀ ਕਟਿੰਗ ਹੁੰਦੀ ਹੈ। ਹੁਣ ਬਲੇਡ ਦੀ ਯੂਜ਼ਸ ਨਹੀਂ ਹੁੰਦੀ ਜੀ, ਬਲੇਡ ਲਾਉਣ ਦੀ ਲੋੜ ਨਹੀਂ ਪੈਂਦੀ। ਹੁਣ ਮਸ਼ੀਨ ਦੇ ਮਸ਼ੀਨ ਨੂੰ ਆਪਾਂ ਕਮਾਂਡ ਦੇਣੀ ਹੈ, ਮਸ਼ੀਨ ਨੇ ਆਟੋ ਮੋਡ ਤੇ ਆਪਣੀ ਕਟਿੰਗ ਕਰ ਦੇਣੀ ਹੈ ਜੀ।
ਹੂੰ ਅੱਛਾ, ਅੱਜ ਕੱਲ੍ਹ ਬੜਾ ਰਿਵਾਜ ਚੱਲਦਾ ਹੈਗਾ ਕਵਰ ਪਿੱਛੇ ਲਗਾਉਣ ਦਾ ਤੇ ਸਾਰਾ।
ਹਾਂਜੀ, ਮੋਬਾਈਲ ਦੇ ਪਿੱਛੇ ਸਾਰੀ ਲੈਮੀਨੇਸ਼ਨ ਹੁੰਦੀ ਹੈ ਜੀ। ਜਿਹੜੀ ਮਸ਼ੀਨੀ ਕਟਿੰਗ ਚੱਲਦੀ ਹੈ, ਮਸ਼ੀਨ ਦੇ ਨਾਲ ਲੈਮੀਨੇਸ਼ਨ ਹੁੰਦਾ ਜੀ। ਐਪਲ ਦੇ ਵਿੱਚ ਪ੍ਰੀਮੀਅਮ ਲੈਮੀਨੇਸ਼ਨ ਆ ਗਈ ਹੈ। ਅੱਗੇ ਮੈਂਬਰਨ ਬਾਏ ਕਰਨੀ ਪੈਂਦੀ ਸੀ, ਹੁਣ ਜਿਹੜੇ ਵੀ ਮੋਬਾਈਲ ਦੀ ਮੈਂਬਰਨ ਚਾਹੀਦੀ ਹੈ, ਮਸ਼ੀਨ 'ਚ ਪਾਵਾਂਗੇ, ਮਾਡਲ ਸਿਲੈਕਟ ਕਰਾਂਗੇ, ਮਸ਼ੀਨ ਆਪੇ ਕਟਿੰਗ ਕਰ ਦੇਗੀ ਜੀ। ਲੈਦਰ ਲੈਮੀਨੇਸ਼ਨ ਵੀ ਆ ਚੁੱਕੀ ਹੋਈ ਹੈ ਜੀ ਆਪਣੇ ਕੋਲ।
ਅੱਛਾ, ਹੋਲਸੇਲ ਕਿਹਾ ਜਾਂਦਾ ਹੈ, ਲੋਕਾਂ ਨਾਲੋਂ ਸਸਤਾ, ਸਭ ਤੋਂ ਸਸਤਾ। ਐ ਕੰਧਾਰੀ ਟੈਮ- ਟੈਲੀਕਾਮ ਦੀ ਗੱਲ ਹੋਈ ਹੈ, ਕੀ ਸਸਤਾ ਹੈ ਤੁਹਾਡੇ ਕੋਲ?
ਆਹ ਦੇਖੋ ਜੀ, ਆਹ ਵਾਲੇ ਨਾ ਹੈੱਡਫੋਨ ਨੈਕ ਬੈਂਡ ਹੈ ਜੀ ਇੱਕ ਸੌ ਉਣੰਜਾ ਰੁਪਏ ਦੇ ਵਿੱਚ। ਜਿਹੜੇ ਬਾਜ਼ਾਰ ਸਾਢੇ ਤਿੰਨ ਸੌ, ਚਾਰ ਸੌ ਰੁਪਏ ਦੇ ਸੇਲ ਹੁੰਦੇ, ਸਾਡੇ ਕੋਲ ਇੱਕ ਸੌ ਉਣੰਜਾ ਰੁਪਏ ਦੇ ਵਿੱਚ ਖਰੀਦੋ ਜੀ।
ਇੱਕ ਸੌ ਉਣੰਜਾ ਚ ਚੱਲਦਾ ਹੈ?
ਹਾਂਜੀ, ਇੱਕ ਸੌ ਉਣੰਜਾ ਰੁਪਏ ਦੇ। ਹਾਂਜੀ, ਚੱਲੇਗਾ ਜੀ, ਚੱਲੇਗਾ, ਬਿਲਕੁਲ ਚੱਲੇਗਾ। ਆ ਬੋਟ ਦੇ ਰੀਜਨਲ ਹੈੱਡਫੋਨ ਹੈ ਜੀ, ਸਾਢੇ ਤਿੰਨ ਤਿੰਨ ਸੌ, ਚਾਰ ਸੌ ਦੀ ਕੁਆਲਿਟੀ ਹੈ। ਇਹ ਵੀ ਇੱਕ ਸੌ ਉਣੰਜਾ ਰੁਪਏ ਦੇ ਵਿੱਚ ਦੇ ਦਿਆਂਗੇ ਆਪਾਂ ਤੁਹਾਨੂੰ। ਆਪਣੇ ਕੋਲ ਵਨ ਪਲੱਸ ਦੇ ਹੈੱਡਫੋਨ ਵੀ ਮਿਲ ਜਾਣਗੇ, ਰੀਅਲਮੀ ਦੇ ਨੈਕਬੈਂਡ ਮਿਲ ਜਾਣਗੇ, ਸਾਰੀ ਤਰ੍ਹਾਂ ਦੀ ਕੁਆਲਿਟੀ ਮਿਲ ਜਾਏਗੀ ਜੀ ਆਪਣੇ ਕੋਲ ਜੀ।
ਇਹ ਸਾਰੇ ਹੋਲਸੇਲ?
ਹਾਂਜੀ ਹਾਂਜੀ, ਸਾਰਾ ਕੁਝ ਹੋਲਸੇਲ 'ਚ ਦੇ ਦਿਆਂਗੇ ਜੀ। ਸਾਡੇ ਕੋਲ ਈਵਨ ਕਿ ਤੁਸੀਂ ਨਥਿੰਗ ਦੀ ਅਸੈਸਰੀ ਵੀ ਲੈ ਸਕਦੇ ਹੋ। Customer online product mobile buy ਕਰਦਾ ਹੈ, ਉਹਦੇ ਵੀ ਅਸੈਸਰੀ ਸਾਡੇ ਕੋਲ ਮਿਲਦੀ ਹੈ। ਮਤਲਬ ਕਸਟਮਰ ਨੇ ਮੋਬਾਈਲ ਆਨਲਾਈਨ ਵਨ ਪਲੱਸ ਦਾ ਮੰਗਾ ਲਿਆ, ਨਥਿੰਗ ਦਾ ਮੰਗਾ ਲਿਆ, ਰੀਅਲਮੀ ਦਾ ਮੰਗਾ ਲਿਆ, ਕੋਈ ਵੀ ਮੰਗਾਉਂਦੇ, ਸਾਡੇ ਕੋਲ ਗਾਰਡ ਵੀ ਉਹਦਾ ਮਿਲੇਗਾ, ਕਵਰ ਵੀ ਉਹਦਾ ਮਿਲੇਗਾ, ਹਰ ਇੱਕ ਪ੍ਰੋਡਕਟ ਉਹਦਾ ਮਿਲੇਗਾ, ਓਰੀਜਨਲ ਕੰਪਨੀ ਦਾ ਮਿਲੇਗਾ ਜੀ।
ਬ੍ਰਾਂਡ ਮਿਲੂ?
ਬ੍ਰਾਂਡ ਹੀ ਮਿਲੇਗਾ ਜੀ, ਬ੍ਰਾਂਡ ਹੀ ਮਿਲੇਗਾ ਜੀ।
ਅੱਛਾ, ਮੋਬਾਈਲ ਵੀ ਸਸਤੇ ਮਿਲਣਗੇ ਬਾਜ਼ਾਰ ਨਾਲ?
ਮੋਬਾਈਲ ਵੀ ਬਹੁਤ ਸਸਤੇ ਰੇਟ ਤੇ, ਘੱਟ ਰੇਟਾਂ ਵਿੱਚ ਮਿਲਣਗੇ ਜੀ। ਆਹ ਦੇਖੋ, ਏਅਰਬਡਸ ਸਾਡੇ ਕੋਲ ਪਏ ਨੇ ਜੀ, ਸਾਢੇ ਤਿੰਨ ਸੌ ਤੋਂ ਲੈ ਕੇ ਸੱਤ ਸੌ, ਸਾਢੇ ਤਿੰਨ ਸੌ, ਚਾਰ ਸੌ, ਪੰਜ ਸੌ, ਛੇ ਸੌ ਦੀ ਹਰ ਚੀਜ਼ ਦੀ ਵੈਰਾਈਟੀ ਪਈ ਹੈ ਜੀ। ਹਰ ਇੱਕ ਤਰ੍ਹਾਂ ਦਾ ਪ੍ਰੋਡਕਟ ਤੁਹਾਨੂੰ ਹੋਲਸੇਲ ਰੇਟਾਂ ਤੇ ਮਿਲੇਗਾ ਜੀ।
ਗਾਰਡ ਤੁਸੀਂ ਜਿਹੜੇ ਮਰਜ਼ੀ ਮੋਬਾਈਲ ਦਾ ਸਾਡੇ ਕੋਲ ਆ ਕੇ ਲਗਵਾ ਸਕਦੇ ਜੀ, ਜਿਹੜੇ ਮਰਜ਼ੀ ਮੋਬਾਈਲ ਦਾ ਗਾਰਡ ਲੈ ਸਕਦੇ। ਸਾਡੀ ਦੁਕਾਨ ਤੇ ਕਸਟਮਰ ਆਏ, ਵਾਪਸ ਮੁੜ ਕੇ ਨਹੀਂ ਜਾਏਗਾ ਜੀ। ਪੰਜਾਹ ਰੁਪਏ ਤੋਂ ਲੈ ਕੇ, ਪੰਜਾਹ ਰੁਪਏ ਤੋਂ ਡਾਟਾ ਕੇਬਲ ਸਟਾਰਟ ਹੋ ਜਾਂਦੀ ਜੀ। ਪੰਜਾਹ ਰੁਪਏ ਤੋਂ ਲੈ ਕੇ ਸਾਡੇ ਕੋਲ ਦੋ ਹਜ਼ਾਰ ਪੰਜਾਹ ਰੁਪਏ ਤੋਂ ਡਾਟਾ ਕੇਬਲ ਸਟਾਰਟ ਕਰ ਦਿੰਦੇ ਆ ਜੀ ਅਸੀਂ।
ਲੋਕ ਦੋ ਢਾਈ ਸੌ ਰੁਪਏ ਲੈ ਲੈਂਦੇ ਡਾਟਾ ਕੇਬਲ ਦਾ।
ਪੰਜਾਹ ਰੁਪਏ ਦੀ ਦਿਖਾਓ ਜੀ, ਪੰਜਾਹ ਰੁਪਏ ਡਾਟਾ ਕੇਬਲ ਕੱਟ ਕੇ ਦਿਖਾਓ।
ਲਓ ਜੀ, ਡਾਟਾ ਕੇਬਲ ਜਿਹੜੀ ਤੁਹਾਨੂੰ ਡੇਢ ਸੌ, ਦੋ ਸੌ, ਢਾਈ ਸੌ ਰੁਪਏ ਦੀ ਮਿਲਦੀ ਹੈ, ਪੰਜਾਹ ਰੁਪਏ ਦੀ, ਪੰਜਾਹ ਰੁਪਏ ਦੀ ਡਾਟਾ ਕੇਬਲ ਮਿਲਦੀ। ਮੈਂ ਪਹਿਲਾਂ ਉੱਪਰ ਲਿਖਤਾ, ਸਭ ਤੋਂ ਮੋਬਾਈਲਾਂ ਵਾਲੇ ਮਾਮਲੇ ਦੇ ਵਿੱਚ, ਮੋਬਾਈਲਾਂ ਵਾਲੇ ਸਮਾਨ ਦੇ ਮਾਮਲੇ ਸਭ ਤੋਂ ਸਸਤੀ ਦੁਕਾਨ GURUHARSAHAI ਦੀ। ਐਡਰੈਸ ਬੋਲਦੇ ਤੇ ਨੰਬਰ ਬੋਲ ਇੱਕ ਵਾਰ।
ਸਰ, ਫੁਹਾਰਾ ਚੌਂਕ, ਕੰਧਾਰੀ ਟੈਲੀਕਾਮ, GURUHARSAHAI, ਨੜਿਨਵੇਂ ਇੱਕ ਸੌ ਚੁਤਾਲੀ ਜ਼ੀਰੋ ਜ਼ੀਰੋ ਦੋ ਸੌ ਚੌਦਾਂ, ਨੜਿਨਵੇਂ ਇੱਕ ਸੌ ਛਿਆਲੀ ਇਕੱਤੀ ਜ਼ੀਰੋ ਬੱਤੀ ਜੀ।
ਆ ਆ ਹੋਰ ਕੀ ਦੱਸ ਦੇ ਸਮਾਨ ਵੀ।
ਆਪਣੇ ਕੋਲ ਸਾਰੀਆਂ ਡਾਟਾ ਕੇਬਲ ਆਲਰੇਡੀ ਪ੍ਰੀਮੀਅਮ ਓਪੋ ਦੀ ਮਿਲ ਜੇਗੀ, ਵੀਵੋ ਦੀ ਮਿਲ ਜੇਗੀ ਜੀ। ਜਿਹੜੀਆਂ ਆਪਣੇ ਕੋਲ ਡਾਟਾ ਕੇਬਲ ਪਈਆਂ, ਐਪਲ ਦੀ ਓਰੀਜਨਲ ਕੁਆਲਿਟੀ ਦੀ ਕੇਬਲ ਮਿਲ ਜੇਗੀ। ਦੋ ਹਜ਼ਾਰ ਰੁਪਏ ਦਾ ਅਡਾਪਟਰ ਮਿਲ ਜੇਗਾ। ਤੁਸੀਂ ਆਨਲਾਈਨ ਚੈੱਕ ਕਰਵਾ ਸਕਦੇ, ਸਰਵਿਸ ਸੈਂਟਰ ਤੇ ਜਾ ਕੇ ਚੈੱਕ ਕਰਵਾ ਸਕਦੇ ਜਿਹੜਾ
ਆ ਤਾਂ ਪੂਰੀ ਹੈ ਕਾਮਯਾਬ ਓਪੋ ਦੀ।
ਪੂਰੀ। ਹਾਂਜੀ ਹਾਂਜੀ ਸਰ, ਕੇਬਲ ਹੈ ਜੀ ਪੰਜਾਹ ਰੁਪਏ ਵਿੱਚ, ਪੰਜਾਹ ਰੁਪਏ ਦੀ ਕੇਬਲ ਦੇ ਰਹੇ ਜੀ। ਓਪੋ ਦੀ ਕੇਬਲ ਪੰਜਾਹ ਰੁਪਏ ਦੀ।
ਓਪੋ ਦੀ ਡਾਟਾ ਕੇਬਲ ਤੁਸੀਂ ਦੇਖ ਸਕਦੇ ਹੋ, ਕੁਆਲਿਟੀ ਇਹਦੀ ਦੇਖ ਸਕਦੇ ਹੋ, ਇਸ ਡੱਬੇ ਦੇ ਵਿੱਚੋਂ ਕੱਢੀ ਗਈ ਆ। ਪੰਜਾਹ ਰੁਪਏ ਦੇ ਵਿੱਚ ਓਪੋ ਦੀ ਡਾਟਾ ਕੇਬਲ ਮਿਲ ਰਹੀ ਹੈ, ਬਾਜ਼ਾਰ ਦੇ ਵਿੱਚ ਨਹੀਂ ਮਿਲਣੀ, ਡੇਢ ਦੋ ਸੌ ਰੁਪਏ ਦੀ ਵੀ ਨਹੀਂ ਮਿਲਣੀ ਤੁਹਾਨੂੰ। ਤੇ ਇੱਕ ਇੱਕ ਚੀਜ਼ ਜਿਹੜੀ ਦੇਖ ਸਕਦੇ,
ਆਹ ਦੇਖੋ ਜੀ, ਪੰਜਾਹ ਪੰਜਾਹ ਰੁਪਏ ਦੀ ਕੇਬਲ ਦੇ ਰਹੇ, ਪੰਜਾਹ ਪੰਜਾਹ ਰੁਪਏ ਦੀ ਕੇਬਲ ਜੀ। ਸਾਡੇ ਕੋਲ ਐਪਲ ਦੀ ਓਰੀਜਨਲ ਕੇਬਲ ਜਿਹੜੀ ਸਟੋਰ ਤੇ ਉੱਨੀ ਸੌ ਰੁਪਏ ਦੀ ਮਿਲਦੀ ਹੈ, ਸਾਡੇ ਕੋਲ ਚੌਦਾਂ ਸੌ ਰੁਪਏ ਦੀ ਕੇਬਲ ਲੈ ਜਾਓ ਜੀ, ਚੌਦਾਂ ਸੌ।
ਪੰਜ ਸੌ ਰੁਪਈਆ ਆਨਲਾਈਨ ਨਾਲ ਵੀ ਸਸਤਾ ਹੈ।
ਹਾਂਜੀ, ਅਡਾਪਟਰ ਓਰੀਜਨਲ ਲੈਣਾ, ਓਰੀਜਨਲ ਅਡਾਪਟਰ ਉੱਨੀ ਸੌ ਰੁਪਏ ਦਾ ਸਾਡੇ ਕੋਲ ਪੰਦਰਾਂ ਸੌ ਦਾ ਮਿਲ ਜਾਏਗਾ ਜੀ। ਤੁਸੀਂ ਉਹਨੂੰ ਆਨਲਾਈਨ ਚੈੱਕ ਕਰ ਸਕਦੇ ਹੋ, ਸਟੋਰ ਤੇ ਜਾ ਕੇ ਚੈੱਕ ਕਰਵਾ ਸਕਦੇ ਹੋ, ਉਹਦੀ ਵਾਰੰਟੀ ਆਨਲਾਈਨ ਚੈੱਕ ਕਰ ਸਕਦੇ ਹੋ। ਜੇ ਕੁਝ ਉਹਦੇ 'ਚ ਕਮੀ ਹੋ ਗਈ ਤਾਂ ਅਸੀਂ ਦੇ ਦੇਂਦਾ ਰਵਾਂਗੇ ਜੀ।
ਅੱਛਾ, ਇੱਕ ਗੱਲ ਮੈਨੂੰ ਤੁਸੀਂ ਇਹ ਕੀ ਆ ਗਿਆ?
ਇਹ ਹੈੱਡਫੋਨ ਆ ਗਏ ਜੀ। ਇਹ ਹੈੱਡਫੋਨ ਬਾਜ਼ਾਰ 'ਚ ਦੋ ਦੋ ਢਾਈ ਢਾਈ ਸੌ ਵਿਕਦੇ, ਅਸੀਂ ਉਣੰਜਾ ਉਣੰਜਾ ਰੁਪਏ ਦੇ ਕਰਤੇ ਜੀ, ਪੰਜਾਹ ਪੰਜਾਹ ਰੁਪਏ ਦੇ ਕਰਤੇ ਜੀ ਹਲੇ।
ਉਣੰਜਾ ਰੁਪਏ ਦਾ।
ਹਾਂਜੀ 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 ਹਾਂਜੀ
ਲਓ ਜੀ, ਵੀਵੋ ਦਾ ਹੈੱਡਫੋਨ ਹੈ, ਵੀਵੋ ਦਾ। ਫਿਰ ਮੈਂ ਦੁਬਾਰਾ ਬੋਲਦੇ ਹਾਂ, ਵੀਵੋ ਦਾ ਹੈੱਡਫੋਨ ਉਣੰਜਾ ਰੁਪਏ ਦਾ, ਉਣੰਜਾ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਾ। ਹਰ ਆਈਟਮ, ਹਰ ਆਈਟਮ ਜਿਹੜੀ ਇਹਨਾਂ ਦੇ ਕੋਲ ਪਈ ਹੈ। ਬਾਈ ਕੋਲ ਹੋਰ ਪੁੱਛ ਲੈਂਦੇ ਹਾਂ।
ਵੀਰ ਜੀ, ਉਣੰਜਾ ਰੁਪਏ ਤੋਂ ਲੈ ਕੇ ਸਾਡੇ ਕੋਲ ਪੰਜ ਸੌ ਰੁਪਏ ਵਾਲਾ ਹੈੱਡਫੋਨ ਪਿਆ, ਓਰੀਜਨਲ ਹੈੱਡਫੋਨ ਵੀ ਪਿਆ, ਸਸਤੇ ਘੱਟ ਰੇਟ ਵਾਲੇ ਹੈੱਡਫੋਨ ਪਿਆ। ਕਸਟਮਰ ਨੂੰ ਕਿਤੇ ਜਾਣ ਦੀ ਲੋੜ ਨਹੀਂ। ਘੱਟ ਤੋਂ ਘੱਟ ਰੇਟ ਵਾਲੀ ਆਈਟਮ ਵੀ ਤੁਹਾਨੂੰ ਇੱਥੇ ਮਿਲੇਗੀ, ਵਧੀਆ ਤੋਂ ਵਧੀਆ ਪ੍ਰੀਮੀਅਮ ਕੁਆਲਿਟੀ ਦੀ ਆਈਟਮ ਵੀ ਤੁਹਾਨੂੰ ਮਿਲੇਗੀ। ਪ੍ਰੀਮੀਅਮ ਕਵਰ ਤੁਹਾਡੇ ਸਾਹਮਣੇ ਪਿਆ ਜੀ, ਸਾਡੇ ਕੋਲ ਪੰਦਰਾਂ ਪੰਦਰਾਂ ਸੌ ਵਾਲਾ ਕਵਰ ਵੀ ਪਿਆ ਜੀ।
ਹੂੰ
ਜਿਹੜੇ ਸਟੋਰ ਤੇ ਤੇਤੀ ਤੇਤੀ ਚੌਂਤੀ ਤੋਂ ਦਾ ਕਵਰ ਹੈ ਜੀ, ਪੰਦਰਾਂ ਪੰਦਰਾਂ ਸੌ ਵਾਲਾ ਕਵਰ ਪਿਆ ਸਾਡੇ ਕੋਲ ਜੀ, ਬਾਰਾਂ ਬਾਰਾਂ ਸੌ ਵਾਲਾ ਕਵਰ ਪਿਆ ਜੀ। ਕਵਰ ਸੌ ਰੁਪਏ ਤੋਂ ਸਟਾਰਟ ਹੋ ਜਾਂਦਾ ਜੀ। ਪੁਰਾਣਾ ਮੋਬਾਈਲ ਤਿੰਨ ਸਾਹਿਬ, ਜਿਹੜਾ ਅੱਠ ਦਸ ਸਾਲ ਪੁਰਾਣਾ ਮੋਬਾਈਲ Samsung J two ਆਇਆ ਸੀ, ਉਹਦਾ ਸਾਡੇ ਕੋਲ ਕਵਰ ਵੀ ਮਿਲ ਜਾਏਗਾ, ਗਾਰਡ ਵੀ ਮਿਲ ਜਾਏਗਾ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਸੈਸਰੀ ਲੈਣ ਲਈ ਸਾਡੇ ਕੋਲ ਸੰਪਰਕ ਕਰ ਸਕਦੇ ਤੁਸੀਂ।
ਨਵਾਂ ਪੁਰਾਣਾ ਲੈਣਾ ਤਾਂ ਕੰਧਾਰੀ ਵਾਲਿਆਂ ਦੇ ਆ ਜਾਓ।
ਇੱਥੇ ਹਾਂਜੀ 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 ਜਿਹੜਾ ਮਰਜ਼ੀ, ਜਿੰਨਾ ਮਰਜ਼ੀ ਪੁਰਾਣਾ ਮਾਡਲ ਹੋਵੇ, ਉਹਦਾ ਗਾਰਡ, ਕਵਰ, ਹੈੱਡਫੋਨ, ਬੈਟਰੀ ਕੁਛ ਤੁਸੀਂ ਬਾਈ ਕਰਨਾ, ਪਰਚੇਸ ਕਰਨਾ, ਸਾਡੇ ਕੋਲ ਮਿਲੋ। ਚਾਹੇ ਦਸ ਸਾਲ ਪੁਰਾਣਾ ਮੋਬਾਈਲ ਵੀ, ਉਹਦਾ ਵੀ ਤੁਹਾਨੂੰ ਸਮਾਨ ਮਿਲ ਜਾਏਗਾ ਇੱਥੋਂ। ਕੋਈ ਖਾਲੀ ਦੁਕਾਨ ਤੋਂ ਸਾਨੂੰ ਕੋਈ ਕਸਟਮਰ ਵਾਪਸ ਮੁੜ ਕੇ ਨਹੀਂ ਜਾਏਗਾ ਵੀ ਇਹ ਪ੍ਰੋਡਕਟ ਸਾਨੂੰ ਮਿਲਿਆ ਨਹੀਂ ਜੀ।
ਹੂੰ ਅੱਛਾ, ਅੱਜ ਕੱਲ੍ਹ ਇੱਕ ਇਹ ਚੱਲਦਾ ਹੈਗਾ ਵੀ ਮੋਬਾਈਲ ਲੈਣਾ, ਜੇਬ ਵਿੱਚ ਪੈਸੇ ਨਹੀਂ ਹੈਗੇ, ਉਹ ਬਜਾਜ ਵਾਲਿਆਂ ਨੂੰ ਬਿਠਾ ਦਿੰਦੇ ਆ, ਉਹ ਵੀ ਸੁਵਿਧਾ ਹੈਗੀ ਆ?
ਜਿਹੜੀ ਚੀਜ਼ ਮਰਜ਼ੀ ਲਵੇ ਜੀ। ਆਪਣੇ ਕੋਲ ਜੀ ਚੌਵੀ ਘੰਟੇ ਬਜਾਜ ਦਾ ਲੜਕਾ ਦੁਕਾਨ ਤੇ ਬੈਠਦਾ ਜੀ। ਬਜਾਜ ਫਾਈਨਾਂਸ ਤੇ ਵੀ ਆਪਾਂ ਮੋਬਾਈਲ ਦਿੰਨੇ ਆ, ਬਜਾਜ ਫਾਈਨਾਂਸ ਤੇ ਆਪਾਂ ਇਲੈਕਟ੍ਰੋਨਿਕ ਦਾ ਸਮਾਨ ਵੀ ਦਿੰਨੇ ਆ।
ਅੱਛਾ,
ਆਪਣੇ ਕੋਲ ਵਾਸ਼ਿੰਗ ਮਸ਼ੀਨਾਂ, ਐਲਸੀਡੀਆਂ, ਹੋਮ ਥੀਏਟਰ, ਫਰਿੱਜਾਂ, ਕੂਲਰ, ਜੋ ਮਰਜ਼ੀ ਉਹ ਬਜਾਜ ਫਾਈਨਾਂਸ ਤੇ ਲੈ ਜਾਓ।
ਉਹ ਵੀ ਕੰਮ ਹੈ।
ਹਾਂਜੀ, ਉਹ ਵੀ ਆਪਣੇ ਨਾਲ ਕੰਮ ਤੁਹਾਨੂੰ ਉਹ ਸਾਹਮਣੇ ਗਲੀ 'ਚ ਦੁਕਾਨ 'ਚ ਤੁਹਾਨੂੰ ਦਿਖਾਵਾਂਗੇ, ਤੁਹਾਨੂੰ ਲੈ ਕੇ ਚੱਲਾਂਗੇ ਉਸ ਦੁਕਾਨ ਤੇ ਵੀ।
ਉਹ ਕਿੱਥੇ ਹੈ ਕੰਮ ਆਪਣਾ ਜੀ?
ਸਾਡੇ ਕੋਲ ਮੋਬਾਈਲ ਸਾਰੀ ਕੰਪਨੀ ਦੇ ਮਿਲ ਜਾਂਦੇ, ਸੈਮਸੰਗ ਦੇ ਮੋਬਾਈਲ ਮਿਲ ਜਾਂਦੇ ਬਜਾਜ ਫਾਈਨਾਂਸ ਦੇ। ਜ਼ੀਰੋ ਪਰਸੈਂਟ ਡਾਊਨ ਪੇਮੈਂਟ ਤੇ ਤੁਸੀਂ ਮੋਬਾਈਲ ਲੈ ਕੇ ਜਾ ਸਕਦੇ ਜੀ।
ਹੂੰ।
ਘੱਟ ਤੋਂ ਘੱਟ ਰੇਟ ਤੇ ਲਾਵਾਂਗੇ, ਤੁਹਾਨੂੰ ਬਹੁਤ ਵਧੀਆ ਕੁਆਲਿਟੀ ਦੀ ਤੁਹਾਨੂੰ ਸਮਾਨ ਦਿੱਤਾ, ਪ੍ਰੋਡਕਟ ਪ੍ਰੋਵਾਈਡ ਕਰਵਾਵਾਂਗੇ ਜੀ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਇਹ ਛੋਟੇ ਵੀਰ ਜੀ ਨੇ ਜੀ।
ਮਤਲਬ ਹਾਂਜੀ ਹਾਂਜੀ ਕੰਮ ਵੱਡਾ ਕਰਤਾ ਕਿ ਮਤਲਬ ਆਪਾਂ ਮਾਰਕੀਟ ਦੇ ਵਿੱਚ ਸਾਰੀਆਂ ਆਈਟਮਾਂ ਲੈ ਕੇ ਆ ਚੁੱਕੇ ਹਾਂ ਬਹੁਤ ਹੀ ਵਧੀਆ ਪ੍ਰਾਈਸ ਦੇ ਵਿੱਚ।
ਛੋਟੇ ਹੋ ਤੇ ਕੰਮ ਵੱਡਾ ਕਰਤਾ।
ਓਰੀਜਨਲ ਵੀ ਲੈ ਕੇ ਆ ਚੁੱਕੇ ਹਾਂ ਤੇ ਨਾਰਮਲ ਰੇਟਾਂ ਦੇ ਵਿੱਚ ਵੀ। ਆਪਾਂ ਹਰ ਆਈਟਮ, ਆਪਣੇ ਕੋਲ ਹਰ ਕੰਪਨੀ ਦੀ ਆਈਟਮ ਮਿਲ ਜੇਗੀ, Oppo, Vivo, Realme। ਜਿਹੜੇ ਮਾਰਕੀਟ 'ਚ ਪ੍ਰੋਡਕਟ ਨਹੀਂ ਆਉਂਦੇ, ਜਿੱਦਾਂ OnePlus ਹੋ ਗਿਆ, Nothing ਹੋ ਗਿਆ, Apple ਹੋ ਗਿਆ, ਗਾਹਕ ਇੱਥੋਂ ਆ ਕੇ ਆਪਣੀ ਦੁਕਾਨ ਤੋਂ ਮਤਲਬ ਆਪਦੇ ਮੋਬਾਈਲਾਂ ਵਾਸਤੇ ਓਰੀਜਨਲ ਚੀਜ਼ ਲੈ ਕੇ ਜਾ ਸਕਦਾ ਹੈ।
ਹੂੰ
ਠੀਕ ਹੈ, ਆਪਣੇ ਕੋਲ ਹਰ ਕਵਰ, ਹਰ ਮੋਬਾਈਲ। ਸਭ ਤੋਂ ਪਹਿਲਾਂ ਮੈਂ ਲੈਮੀਨੇਸ਼ਨ ਕਰਦਾ ਸੀਗਾ ਜੀ ਆਪਣੇ ਹੱਥ ਨਾਲ। ਹੁਣ
ਅੱਛਾ, ਤੁਹਾਡਾ ਬੜੀ ਚਰਚਾ ਹੈ ਬਾਜ਼ਾਰ ਦੇ ਵਿੱਚ, ਕਹਿੰਦੇ ਜੇ ਲੈਮੀਨੇਸ਼ਨ ਕਰਾਉਣਾ ਹੈ ਤਾਂ ਜਿਹੜਾ ਛੋਟਾ ਮੁੰਡਾ ਹੈ ਉਹਨਾਂ ਦਾ ਗੰਧਾਰੀਆਂ ਦਾ, ਉਹਦੀ ਦੁਕਾਨ ਤੇ ਚਲੇ ਜਾਓ। ਵਾਕਈ ਕੀ ਇਹਨਾਂ ਉਂਗਲਾਂ ਉਂਗਲਾਂ ਜਿਹਾ ਸਾਰਾ ਕੁਝ?
ਨਹੀਂ ਨਹੀਂ, ਇਹ ਤਾਂ ਪਰਮਾਤਮਾ ਦੀ ਕਿਰਪਾ ਹੈ ਜੀ। ਮਤਲਬ ਪਰਮਾਤਮਾ ਨੇ ਗੁਣ ਦਿੱਤਾ, ਆਪਾਂ ਲੈਮੀਨੇਸ਼ਨ ਕਰਵਾਉਣ ਲਈ ਹੋਈ ਹੈ, ਪਰ ਕੁਆਲਿਟੀ ਕਸਟਮਰ ਆ ਕੇ ਦੱਸਦਾ ਕਿ ਯਾਰ ਵੀਰੇ, ਕਰਾਉਣਾ ਤੇਰੇ ਕੋਲ ਹੀ ਕਰਵਾਉਣਾ ਹੈ। ਅਗਰ ਮੈਂ ਕਹੀ ਜੇ ਕਈ ਵਾਰ ਮੈਂ ਦੁਕਾਨ ਤੇ ਨਹੀਂ ਹੁੰਦਾ ਤੇ ਮੈਨੂੰ ਕਹਿੰਦਾ, ਯਾਰ ਨਹੀਂ ਕਰਵਾਉਣਾ, ਕਰਵਾਉਣਾ ਤੇਰੇ ਕੋਲ ਹੀ, ਜਦੋਂ ਤੂੰ ਆਏਗਾ ਕਰਾਂਗੇ।
ਇਹ ਚਰਚਾ ਤੁਹਾਡੀ।
ਤੇ ਜਦੋਂ ਤੂੰ ਆਏਗਾ ਉਦੋਂ ਲੈਮੀਨੇਸ਼ਨ ਕਰਾਂਗੇ।
ਫਿਰ ਉਹਦੇ ਅਕੋਰਡਿੰਗ ਮਤਲਬ ਆਪਾਂ ਪ੍ਰੀਮੀਅਮ ਲੈਮੀਨੇਸ਼ਨ ਲੈ ਕੇ ਆਏ ਆ ਤੇ ਉਹਦੇ ਨਾਲ ਆਪਾਂ ਵੀਰੇ ਨੇ ਕਿਹਾ ਕਿ ਆਪਾਂ ਮਸ਼ੀਨ ਵੀ ਲੈ ਕੇ ਟੈਕਨੋਲੋਜੀ ਥੋੜੀ ਅਪ ਕਰੀਏ।
ਅੱਛਾ,
ਹੁਣ ਚੰਗੇ ਚੰਗੇ ਲੈਮੀਨੇਸ਼ਨ, ਆਹ ਦੇਖੋ, ਮੇਰੇ ਮੋਬਾਈਲ ਤੇ ਮਗਰ ਲੈਦਰ ਲੈਮੀਨੇਸ਼ਨ ਕੀਤਾ ਹੈ, ਐਦਾਂ ਲੱਗਦਾ ਜਿਵੇਂ ਕਵਰ ਲੱਗਦਾ ਹੈ।
ਬਿਲਕੁਲ, ਇਹ ਲੈਮੀਨੇਸ਼ਨ ਹੈ।
ਮਤਲਬ ਉਹ ਹਾਂ, ਇਹ ਲੈਮੀਨੇਸ਼ਨ ਹੈ।
ਹਾਂਜੀ, ਲੈਮੀਨੇਸ਼ਨ ਹੈ ਜੀ, ਲੈਦਰ ਲੈਮੀਨੇਸ਼ਨ ਹੈ ਜੀ।
ਮਤਲਬ ਨਾਰਮਲ ਚੀਜ਼ਾਂ ਨਹੀਂ, ਆਪਣੇ ਕੋਲ ਸਟਾਰਟਿੰਗ ਨਾਰਮਲ ਹੀ ਹੈ, ਬਟ ਪ੍ਰੀਮੀਅਮ ਲੈਮੀਨੇਸ਼ਨ ਵੀ ਪਈ ਹੈ ਔਰ ਪ੍ਰੀਮੀਅਮ ਕਵਰ ਵੀ ਪਏ ਨੇ। ਮਤਲਬ ਮੇਰੇ ਕੋਲ ਸਟਾਰਟਿੰਗ ਦੇ ਵਿੱਚ ਹਰ ਇੱਕ ਆਈਟਮ ਪਈ ਹੋਈ ਹੈ। ਜਿੱਦਾਂ ਤੁਸੀਂ ਹੁਣ ਕੋਈ ਵੀ ਕਵਰ ਲੈਣਾ ਹੈ, ਉਹ ਆਪਣੇ ਕੋਲ ਨੜਿੰਨਵੇਂ ਤੋਂ ਸਟਾਰਟ ਹੋ ਜਾਂਦਾ ਹੈ। ਇਹ ਤੋਂ ਇਲਾਵਾ ਤੁਸੀਂ ਗਿਆਰਾਂ ਬਾਰਾਂ ਸੌ ਦਾ ਕਵਰ, ਜਿੱਦਾਂ ਦੀ ਕੋਈ ਮਰਜ਼ੀ ਚੀਜ਼ ਲਓ, ਆਪਣੀ ਦੁਕਾਨ ਤੇ ਅਵੇਲੇਬਲ ਹੈ। ਮੋਬਾਈਲ ਦੇ ਜਿਵੇਂ ਐਪਲ ਦੇ ਮੋਬਾਈਲ ਹੈ, ਉਹਨਾਂ ਦੇ ਮਗਰ ਲੈਂਸ ਲੱਗਦੇ ਆ। ਹੁਣ ਆਪਣੇ ਕੋਲ ਉਣੰਜਾ ਰੁਪਏ ਸਟਾਰਟ ਹੈ ਲੈਂਸ, ਠੀਕ ਹੈ, ਉਣੰਜਾ ਰੁਪਏ ਦੇ ਵਿੱਚ ਸਟਾਰਟ ਹੋ ਜਾਂਦਾ ਹੈ ਇੱਕ ਕੈਮਰਾ ਲੈਂਸ। ਹੁਣ ਆਪਣੇ ਕੋਲ ਅੱਠ ਸੌ ਹਜ਼ਾਰ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਵੀ ਪਿਆ। ਜਿਹੜਾ ਕਸਟਮਰ ਨਾਰਮਲ ਰੇਂਜ 'ਚ ਵੀ ਆਉਣਾ ਚਾਹੁੰਦਾ, ਬਟ ਉਹ ਮਾਰਕੀਟ 'ਚ ਜਿਹੜਾ ਡੇਢ ਸੌ ਵਾਲਾ ਹੈ, ਆਪਣੇ ਕੋਲ ਮਿਲੇਗਾ ਤੁਹਾਨੂੰ ਸਿਰਫ ਉਣੰਜਾ ਰੁਪਏ ਦੇ ਵਿੱਚ। ਆਹ ਰਿੰਗ ਲੱਗੇ ਹੋਏ ਆਪਣੇ ਕੋਲ।
ਇਹ ਜਿਹੜਾ ਲੋਕ ਡੇਢ ਸੌ ਰੁਪਏ ਦਾ ਦਿੰਦੇ ਆ ਐਪਲ ਵਗੈਰਾ ਦਾ ਲੈਂਸ ਹੈ, ਉਹ ਤੁਹਾਡੇ ਕੋਲ ਮਿਲਣਾ ਉਣੰਜਾ ਰੁਪਏ ਚ।
ਹਾਂ, ਆਪਣੇ ਕੋਲ ਉਣੰਜਾ ਰੁਪਏ ਦੇ ਵਿੱਚ।
ਉਣੰਜਾ ਰੁਪਏ ਜੀ, ਓਨਲੀ ਉਣੰਜਾ ਰੁਪਏ ਦੇ ਵਿੱਚ ਦਿਆਂਗੇ।
ਸੌ ਰੁਪਏ ਬਚ ਜਾਣਾ ਤੁਹਾਡਾ। ਦੇਖ ਲਓ, ਆਹ ਲੈਂਸ ਹੈਗੇ ਆ, ਐ ਘੁਮਾ ਕੇ ਦਿਖਾ ਦੇ ਬਈ ਕਾਲੋ ਇੱਕ ਵਾਰ। ਤੇ ਦੇਖ ਲਓ ਤੁਸੀਂ ਤਸਵੀਰਾਂ, ਸਭ ਤੋਂ ਸਸਤੀ ਦੁਕਾਨ ਆ। ਇੱਕ ਸੌ ਚੌਦਾਂ ਲੋਕ ਲਾਈਵ ਜੁੜ ਗਏ। ਲੋਕਾਂ ਜਿਹੜੇ ਵੀਡੀਓ ਦੇਖ ਲੈਣ, ਸ਼ੇਅਰ ਕਰ ਲਓ, ਉਹਨਾਂ ਨੂੰ ਕੋਈ ਡਿਸਕਾਊਂਟ ਹੋਰ ਵੀ ਕਰਾਂਗੇ।
ਮੈਂ ਕਿਹਾ ਜੀ, ਉਹਨਾਂ ਨੂੰ ਫੁੱਲ ਡਿਸਕਾਊਂਟ ਦਾਂਗੇ ਆਪਾਂ, ਉਹ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆ ਜਾਣ। ਆਪਣਾ ਜਿਹੜਾ ਡੇਢ ਦੋ ਸੌ ਵਾਲਾ ਗਾਰਡ ਨਾ, ਆਪਾਂ ਨੂੰ ਸਿਰਫ ਲਾਵਾਂਗੇ ਉਣੰਜਾ ਰੁਪਏ ਦੇ ਵਿੱਚ।
ਹੂੰ
ਔਰ ਜਿਹੜਾ ਕਵਰ ਚਾਰਜਰ ਦੇ, ਮਤਲਬ ਜਿਹੜਾ ਤੇਰਾਂ ਸੌ ਰੁਪਏ ਦਾ ਚਾਰਜਰ ਮਾਰਕੀਟ ਦੇ ਵਿੱਚ ਹੈ, ਆਪਣੇ ਕੋਲ ਮਿਲੇਗਾ ਸਿਰਫ ਸਾਢੇ ਅੱਠ ਸੌ ਰੁਪਏ ਦਾ।
ਇਹ ਕਿਹੜੀ ਕੰਪਨੀ ਦਾ?
ਇਹ ਸੈਮਸੰਗ ਓਰੀਜਨਲ ਕਵਰ ਹੈ,
ਸੈਮਸੰਗ ਦਾ ਇਹ ਪੰਤਾਲੀ ਵਾਟ ਦਾ ਚਾਰਜਰ ਥਿੰਦ ਸਾਹਿਬ, ਇਹ ਵਾਲਾ ਮਾਡਲ ਹੈਗਾ ਮਤਲਬ ਸੋਲਾਂ ਸਤਾਰਾਂ ਸੌ ਰੁਪਏ ਦਾ, ਬਟ ਆਪਣੇ ਕੋਲ ਮਿਲੇਗਾ ਇੱਕ ਹਜ਼ਾਰ ਪੰਜਾਹ ਰੁਪਏ ਦਾ।
ਇੱਕ ਹਜ਼ਾਰ ਪੰਜਾਹ ਰੁਪਏ ਦਾ।
ਇਹ ਪੰਤਾਲੀ ਵਾਟ
ਜਿਹੜਾ ਸੋਲਾਂ ਸਤਾਰਾਂ ਸੌ ਰੁਪਏ ਦਾ ਸੈਮਸੰਗ ਦਾ ਚਾਰਜਰ ਹੈਗਾ, ਬਾਜ਼ਾਰ ਵਿੱਚ ਪੰਦਰਾਂ ਸੋਲਾਂ ਸੌ ਰੁਪਏ ਦਾ, ਹਜ਼ਾਰ ਰੁਪਏ ਦਾ ਦੇ ਰਹੇ, ਇੱਕ ਹਜ਼ਾਰ ਪੰਜਾਹ ਰੁਪਏ ਦਾ ਕਹਿ ਰਹੇ।
ਸਾਰੀ ਕੰਪਨੀਆਂ ਦੇ ਓਰੀਜਨਲ ਅਡਾਪਟਰ ਪਿਆ ਜੀ। ਆ ਨਥਿੰਗ ਦੇ ਓਰੀਜਨਲ ਅਡਾਪਟਰ ਪਿਆ ਜੀ, ਵਨ ਪਲੱਸ ਦੇ ਓਰੀਜਨਲ ਅਡਾਪਟਰ ਤੁਹਾਨੂੰ ਮਿਲ ਜਾਣਗੇ, ਸੈਮਸੰਗ ਦੇ ਅਡਾਪਟਰ ਮਿਲ ਜਾਣਗੇ, ਐਪਲ ਦੇ ਓਰੀਜਨਲ ਅਡਾਪਟਰ ਮਿਲ ਜਾਣਗੇ ਤੁਹਾਨੂੰ।
ਮਿਲ ਜਾਣਗੇ। ਆਹ ਦੇ
ਆ ਦੇਖੋ ਜੀ, ਐਪਲ ਦੀ ਓਰੀਜਨਲ ਅਸੈਸਰੀ ਤੁਹਾਨੂੰ ਸਾਰੀ ਮਿਲ ਜਾਏਗੀ, ਪ੍ਰੀਮੀਅਮ ਚੀਜ਼ ਮਿਲਤੇ ਹੈ। ਸਭ ਸਭ ਤੋਂ ਵੱਡੀ ਗੱਲ ਪਤਾ ਕੀ ਹੈ ਜੀ?
ਲਓ ਜੀ, ਐਪਲ ਦੇ ਦੇਖ ਲਓ ਜੀ, ਓਰੀਜਨਲ ਸਮਾਨ ਉਹ ਵੀ ਹੈ ਜਿਹੜਾ ਉੱਨੀ ਸੌ ਦੀ ਆਈਟਮ ਹੈ, ਕਿੰਨੇ ਦੀ ਗਈ ਸੀ?
ਕਸਟਮਰ ਦੁਕਾਨ ਤੇ ਚੀਜ਼ ਲੈਣ ਆਵੇ, ਉੱਨੀ ਸੌ ਵਾਲੀ ਆਈਟਮ ਪੰਦਰਾਂ ਸੌ ਰੁਪਏ ਦੀ ਜੀ।
ਪੰਦਰਾਂ ਸੌ ਰੁਪਏ, ਚਾਰ ਸੌ ਰੁਪਏ ਸਸਤਾ।
ਇਹ ਤੁਸੀਂ ਆਨਲਾਈਨ ਚੈੱਕ ਕਰਵਾ।
ਆਨਲਾਈਨ ਤੇ ਵੀ ਤੁਹਾਨੂੰ ਚਾਰ ਸੌ ਰੁਪਏ ਸਸਤਾ ਮਿਲ ਰਿਹਾ।
ਐਪਲ ਦਾ ਅਡਾਪਟਰ ਮਾਰਕੀਟ 'ਚ ਕਾਪੀ ਅਡਾਪਟਰ ਵਿਕਦਾ, ਚਾਰ ਸੌ ਰੁਪਏ ਦਾ ਅਡਾਪਟਰ ਵੀ ਆਉਂਦਾ, ਛੇ ਸੌ ਰੁਪਏ ਦਾ ਅਡਾਪਟਰ ਵੀ ਆਉਂਦਾ, ਬਟ ਜਿਹੜੀ ਚੀਜ਼ ਓਰੀਜਨਲ ਕਹਾਂਗੇ, ਓਰੀਜਨਲ ਕਹਿ ਕੇ ਵੇਚਾਂਗੇ, ਓਰੀਜਨਲ ਹੀ ਹੋਏਗੀ। ਤੁਸੀਂ ਸਰਵਿਸ ਸੈਂਟਰ ਸਟੋਰ ਤੇ ਜਾ ਕੇ ਚੈੱਕ ਕਰਵਾ ਸਕਦੇ ਆ। ਜਿਹੜੀ ਆਈਟਮ ਕਾਪੀ ਕਹਾਂਗੇ, ਉਹ ਕਾਪੀ ਹੋਏਗੀ, ਝੂਠ ਨਹੀਂ ਕੋਈ ਹੋਏਗਾ ਤਿੰਨ ਸਾਹਿਬ ਵੀ ਜਿਹੜੀ ਹਾਂ ਸੱਚਾਈ ਤੇ ਹੈ ਜੀ।
ਸੱਚਾਈ ਤੇ ਗੱਲ।
ਜੇ ਅਡਾਪਟਰ ਉਹ ਆਨਲਾਈਨ ਚੈੱਕ ਕਰ ਸਕਦਾ, ਸਰਵਿਸ ਸੈਂਟਰ ਦੇ ਓਰੀਜਨਲ ਕੇਬਲ ਲਵੇ, ਜਿਹੜੀ ਚੀਜ਼ ਓਰੀਜਨਲ ਕਹਿ ਕੇ ਵੇਚਾਂਗੇ ਉਹ ਓਰੀਜਨਲ ਹੀ ਹੋਏਗੀ ਜੀ।
ਅੱਛਾ, ਸਮਾਨ ਤਾਂ ਤੁਸੀਂ ਦੱਸਤਾ ਸਾਰਾ ਕੁਝ।
ਹੁਣ ਆਪਣੇ ਕੋਲ ਨਾ ਜਿਹੜੀ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਜੀ, ਆਪਣੇ ਕੋਲ ਸਮਾਰਟ ਵਾਚ ਨੇ।
ਹੂੰ ਚੱਲ ਰਿਹਾ।
ਸਮਾਰਟ ਵਾਚ ਦਾ ਅੱਜਕੱਲ ਫੁੱਲ ਟ੍ਰੈਂਡ ਚੱਲਦਾ ਜੀ। ਅੱਜ ਕੱਲ੍ਹ ਮਤਲਬ ਹਰ ਬੱਚਿਆਂ ਨੂੰ ਲੈ ਕੇ, ਵਾਈਫ ਲੈ ਕੇ, ਹਰ ਜੈਂਟਸ, ਹਰ ਚੀਜ਼ ਨੂੰ ਟ੍ਰੈਂਡ ਫੁੱਲ ਚੱਲਦਾ ਪਿਆ ਉਹ। ਆਪਣੇ ਕੋਲ ਸਾਢੇ ਤਿੰਨ ਸੌ ਰੁਪਏ ਤਿੰਨ ਸੌ ਸਟਾਰਟ ਹੈ ਸਮਾਰਟ ਵਾਚ, ਸਾਢੇ ਤਿੰਨ ਸੌ ਰੁਪਏ ਦੀ।
ਕਿੰਨੇ ਦੀ? ਦੁਬਾਰਾ ਬੋਲੀ ਆ, ਸੁਣ ਲਿਓ।
ਤਿੰਨ ਸੌ ਤਿੰਨ ਸੌ ਉਣੰਜਾ ਰੁਪਏ ਦੇ ਵਿੱਚ ਸਮਾਰਟ ਵਾਚ ਦੇ ਰਹੇ ਹਾਂ ਆਪਾਂ।
ਤਿੰਨ ਸੌ ਉਣੰਜਾ ਰੁਪਏ ਦੇ ਵਿੱਚ ਸਮਾਰਟ ਵਾਚ ਮਿਲ ਰਹੀ ਹੈ। ਗੁਰੂ ਹਰਸਹਾਏ ਦੇ ਵਿੱਚ ਦੁਕਾਨ ਹੈਗੀ ਆ, ਫੁਆਰਾ ਚੌਂਕ ਦੇ ਵਿੱਚ ਕੰਧਾਰੀ ਵਾਲਾ।
ਆਹ ਲਓ, ਮੈਂ ਤੁਹਾਨੂੰ ਕੁਆਲਿਟੀ ਚੈੱਕ ਕਰਵਾ ਦੇਣਾ ਆਪਣੇ ਕੋਲੋਂ। ਹਲੋ, ਆ ਦੇਖੋ,
ਇਹ ਲਾਈਵ ਤਾਂ ਹੀ ਛੱਡਿਆ ਸੀ, ਮੈਂ ਕਿਹਾ ਵੀਡੀਓ ਲੰਬੀ ਹੋ ਜਾਣੀ ਆ, ਲੋਕਾਂ ਨੇ ਜੁੜ ਜਾਣਾ। ਅੱਜ ਲੋਕਾਂ ਨੂੰ ਦੁਕਾਨ ਲੱਭ ਕੇ ਲਿਆ ਦਿੱਤੀ ਜੀ।
ਆ ਦੇਖੋ, ਆ ਦੇਖੋ, ਐਡੀ ਸੋਹਣੀ ਕੁਆਲਿਟੀ ਦੇ ਵਿੱਚ ਆਹ ਕੰਪਨੀ ਦੀ ਵਾਚ ਹੈ ਔਰ ਐਮੋਲੇਡ ਡਿਸਪਲੇ ਦੀ, ਜਿਹੜੀ ਆਪਾਂ ਕਸਟਮਰ ਨੂੰ ਦੇਣੀ ਸਾਢੇ ਤਿੰਨ ਸੌ ਰੁਪਏ ਦੇ ਵਿੱਚ।
ਹੂੰ
ਠੀਕ ਹੈ।
ਔਰ ਬੇਜ਼ਲ ਬਲੈਕ ਵੀ ਮਿਲ ਜਾਏਗਾ ਇਹਦੇ।
ਆ ਲਓ, ਆ ਐਪਲ ਦੀ ਵਾਚ ਹੈ, ਸਾਢੇ ਤਿੰਨ ਸੌ ਸਟਾਰਟ ਹੋ ਜਾਏਗੀ।
ਸਾਢੇ ਤਿੰਨ ਸੌ ਰੁਪਏ ਦੀ ਵਾਚ ਹੈ ਜੀ।
ਔਰ ਇਹਦੇ 'ਚ ਆਪਾਂ ਨੂੰ ਹਰ ਮਾਡਲ ਦੇਗੇ। ਆਪਣੇ ਕੋਲ ਕੰਪਨੀ ਦੇ ਵਾਚਾਂ ਵੀ ਹੈ, ਬੋਟ ਹੋ ਗਈ, ਐਮਰਨ ਹੋ ਗਈ, ਨੋਇਸ ਹੋ ਗਈ। ਆਪਣੇ ਕੋਲ ਤੁਹਾਨੂੰ ਇਹ ਗੱਲ ਦੱਸੀ, ਆਪਣੇ ਕੋਲ ਸਟਾਰਟਿੰਗ ਰੇਟ ਤੋਂ ਸਟਾਰਟ ਹੋਣ ਲਈ ਆਈਟਮਾਂ ਸਾਢੇ ਤਿੰਨ ਸੌ ਤੋਂ ਲੈ ਕੇ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ, ਪ੍ਰੀਮੀਅਮ ਚੀਜ਼ਾਂ ਜਿਹੜੀ ਪੱਚੀ ਸੌ, ਤਿੰਨ ਹਜ਼ਾਰ ਵਾਲੀ ਨਾ, ਆਪਣੇ ਕੋਲ ਹਜ਼ਾਰ ਰੁਪਏ ਦੀ ਮਿਲਣੀ ਹੈ। ਜਿਹੜੀ ਵਾਚ ਮਾਰਕੀਟ ਦੇ ਵਿੱਚ ਦੋ ਹਜ਼ਾਰ, ਪੱਚੀ ਸੌ ਦੀ ਵਿਕਦੀ ਹੈ, ਆਪਣੇ ਕੋਲ ਹਜ਼ਾਰ, ਬਾਰਾਂ ਸੌ, ਮਤਲਬ ਬਾਜ਼ਾਰ ਨਾਲੋਂ ਇੰਨੇ ਸਸਤੇ ਡਿਸਕਾਊਂਟ ਦੇ ਵਿੱਚ ਕਸਟਮਰ ਕਹਿ ਦੇਗਾ ਕਿ ਹਾਂ ਵੀਰੇ ਠੀਕ ਹੈ, ਓਕੇ ਹੈ ਯਾਰ ਕੰਮ। ਆਪਣੇ ਕੋਲ ਐਂਡ ਐਂਡ ਤੱਕ ਆਈਟਮ ਪਈ ਹੈ ਸਟਾਰਟਿੰਗ ਰੇਂਜ ਦੇ ਵਿੱਚ।
ਅੱਛਾ, ਮੇਰੀ ਗੱਲ ਇੱਕ ਹੋਰ ਸੁਣੇ, ਇੱਕ ਸੌ ਤੋਂ ਪਲੱਸ ਕਿੰਨੇ ਲੋਕ ਦੇਖ ਰਹੇ? ਇੱਕ ਸੌ ਨੌਂ ਲੋਕ ਦੇਖ ਰਹੇ ਆ ਲਾਈਵ।
ਠੀਕ ਹੈ ਜੀ।
ਲੋਕਾਂ ਨੇ ਆ ਜਾਣਾ, ਸਮਾਨ ਸਮੂਨ ਪਿਆ ਕਿ ਸਾਡੀ ਬੇਇੱਜ਼ਤੀ ਨਾ ਕਰਾ ਦੇ।
ਔਰ ਨਹੀਂ, ਵਾਧੂ ਸਮਾਨ ਥੇ ਸਾਹਿਬ, ਜਿੰਨਾ ਮਰਜ਼ੀ ਆ ਜੀ।
ਨਹੀਂ ਨਹੀਂ ਨਹੀਂ, ਸਮਾਨ ਦੀ ਵੀਰੇ ਆਪਣੇ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਇਹ ਕੀਤਾ ਹੈ ਕਿ ਆਪਣੇ ਕੋਲ ਹੋਲਸੇਲ ਰੇਟ ਦਾ ਸਮਾਨ ਲੈ ਕੇ ਜਾਓ। ਸਮਾਨ ਦੀ ਬਾਬੇ ਦੀ ਕਿਰਪਾ ਹੈ, ਗੋਦਾਮ ਭਰੇ ਪਏ ਨੇ ਆਪਣੇ ਕੋਲ, ਸਟੋਰ ਦੇ ਵਿੱਚ ਫੁੱਲ ਮਾਲ ਪਿਆ। ਕਸਟਮਰ ਇੱਕ ਵਾਰੀ ਵਿਜ਼ਿਟ ਕਰਦੇ ਆਗੇ ਤੇ ਉਹ ਨਾਲੇ ਤੁਹਾਨੂੰ ਖੁਦ ਕਹੇਗਾ ਮੈਸੇਜ ਕਰਕੇ ਕਿ ਮਜ਼ਾ ਆ ਗਿਆ ਥਿੰਦ ਸਾਹਿਬ, ਫੁੱਲ ਸਪੋਰਟ ਕੀਤੀ। ਮਤਲਬ
ਇਹਨਾਂ ਨੂੰ ਇਹਨਾਂ ਨੂੰ ਐਪਲ ਦੇ ਮੋਬਾਈਲ ਦੇ ਵੀ ਦੱਸ ਦੇ, ਨਵੇਂ ਐਪਲ ਦੇ ਫੋਨ ਆਪਾਂ ਆਰਡਰ ਐਪਲ ਦੇ ਮੋਬਾਈਲ ਨਵੇਂ ਦੇ ਰਹੇ ਆ।
ਹਾਂ, ਮੈਂ ਤੁਹਾਨੂੰ ਖਾਸ ਕਰਕੇ ਕਹਾਂਗਾ, ਜੇ ਕਿਸੇ ਵੀਰ ਨੇ ਕੋਈ ਪ੍ਰੀਮੀਅਮ ਫੋਨ ਲੈਣਾ ਹੈ, ਐਪਲ ਦਾ ਕੋਈ ਪ੍ਰੀਮੀਅਮ ਫੋਨ ਲੈਣਾ ਹੈ, ਆਈਫੋਨ ਸੋਲਾਂ ਸੀਰੀਜ਼ ਤੋਂ ਲੈ ਕੇ ਪੰਦਰਾਂ ਸੀਰੀਜ਼ ਲੈ ਲੈ, ਸੋਲਾਂ ਪ੍ਰੋ ਲੈ ਲੈ, ਇੱਕ ਵਾਰੀ ਕੰਟੈਕਟ ਕਰ ਲਓ, ਜ਼ਰੂਰ ਦਾਂਗੇ ਤੁਹਾਨੂੰ।
ਅਸੀਂ ਲੈਣਾ ਯਾਰ
ਇੱਕ ਵਾਰੀ ਆਪਣਾ ਕੰਟੈਕਟ ਕਰ ਲੈ, ਉਹਨੂੰ ਬਾਹਰ ਨਾਲੋਂ ਸਸਤਾ ਦੇ ਦਾਂਗੇ ਰੇਟ। ਇੱਕ ਵਾਰੀ ਕਾਲ ਕਰ ਲੈ ਆਪਾਂ ਨੂੰ, ਪਰ ਉਹ ਕਹਿ ਦੇਗਾ ਗੁਰੂ ਸਾਹਿਬ ਬੈਠੇ, ਆਪਾਂ ਨੂੰ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਉਹ ਚੀਜ਼ ਮਿਲ ਗਈ ਹੈ।
ਐਪਲ ਦਾ ਫੋਨ ਲੈਣਾ, ਕਿਤੋਂ ਵੀ ਟਰਾਈ ਕਰ ਲਿਓ, ਕਿਤੋਂ ਵੀ ਕਿਹੜੇ ਸ਼ਹਿਰ ਤੋਂ ਹੈਗਾ ਟਰਾਈ ਕਰ ਲਿਓ। ਨੰਬਰ ਅਸੀਂ ਸਕਰੀਨ ਤੇ ਦੋਨਾਂ ਭਰਾਵਾਂ ਦੇ ਦੇਤੇ ਆ, ਇੱਕ ਵਾਰ ਫੋਨ ਜ਼ਰੂਰ ਕਰ ਲਿਓ ਬਾਈ ਤੁਸੀਂ ਕਿੰਨੇ ਦਾ ਦਿੰਦੇ ਹੋ, ਤੇ ਪਤਾ ਲੱਗ ਜਾਊਗਾ ਵਾਕਈ ਕੰਧਾਰੀ ਟੈਲੀਕਾਮ GURUHARSAHAI ਫੁਆਰਾ ਚੌਂਕ ਵਾਲੇ ਸਸਤਾ ਦੇ ਰਿਹਾ।
ਆਹ ਦੇਖੋ ਜੀ, ਮੈਂ ਦੱਸਦਾ ਤੁਹਾਨੂੰ, ਆਹ ਲੋਕੀ ਜਿਵੇਂ ਜਿਮ ਜੁਮ ਜਾਂਦੇ ਆ ਜੀ, ਐਕਸਰਸਾਈਜ਼ ਕਰਦੇ ਆ, ਵਾਕ ਕਰਦੇ ਆ, ਉਹਨਾਂ ਨੂੰ ਹੱਡ ਵੱਡੇ ਵੱਡੇ ਹੈੱਡਫੋਨ ਦਾ ਸ਼ੌਕੀਨ ਹੈ।
ਹੂੰ
ਆਪਣੇ ਕੋਲ ਬੋਸ ਕੰਪਨੀ ਦੇ ਹੈੱਡਫੋਨ ਆਏ ਨੇ, ਬੋਸ ਦੇ, ਮਤਲਬ ਕੁਆਲਿਟੀ ਤੁਹਾਨੂੰ ਦਿਖਾ ਦੇਣਾ ਐਡੀ ਕੋ ਜਰਾ।
ਬੌਸ ਦੇ
ਆਪਣੇ ਕਲਰ ਦੋਨੇ ਹੈਗੇ, ਬਲੈਕ ਔਰ ਵਾਈਟ। ਆ ਦੇਖੋ, ਆ ਆਪਣੇ ਕੋਲ ਹਰ ਚੀਜ਼ ਤੁਹਾਨੂੰ ਪ੍ਰੀਮੀਅਮ ਮਿਲੇਗੀ, ਨਾਰਮਲ ਵੀ ਮਿਲੇਗੀ ਔਰ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਵੀ ਮਿਲੇਗੀ।
ਇਹਦਾ ਕਸਟਮਰ ਵਾਪਸ ਨਹੀਂ ਜਾਏਗਾ।
ਹਾਂ,
ਪੰਜਾਹ ਰੁਪਏ ਦੀ ਕੇਬਲ ਵੀ ਲੈ ਕੇ ਜਾ ਸਕਦਾ ਸਾਡੇ ਕੋਲ, ਚਾਰ ਸੌ ਵਾਲੀ ਕੇਬਲ ਵੀ ਲੈ ਕੇ ਜਾ ਸਕਦਾ, ਦੋ ਸੌ ਵਾਲੀ ਕੇਬਲ ਵੀ ਲੈ ਕੇ ਜਾ ਸਕਦਾ ਹੈ।
ਆ ਦੇਖੋ,
ਦੋ ਹਜ਼ਾਰ ਵਾਲੀ ਵੀ ਲੈ ਕੇ ਜਾ।
ਹਰ ਤਰ੍ਹਾਂ ਦੀ ਦੋ ਹਜ਼ਾਰ ਲੈ ਕੇ ਵੀ ਜਾ ਸਕਦਾ ਹੈ, ਹਰ ਤਰ੍ਹਾਂ ਦੀ ਚੀਜ਼ ਪਈ ਹੈ ਜੀ।
ਇਹ ਆ ਦੇਖੋ, ਇਹ ਆ ਲਓ, ਕੁਆਲਿਟੀ ਚੈੱਕ ਕਰੋ ਤੁਸੀਂ, ਬਹੁਤ ਹੀ ਮਤਲਬ
ਲਓ ਜੀ, ਬੌਸ ਦੇ ਓਰੀਜਨਲ ਹੈਗੇ ਆ। ਓਰੀਜਨਲ ਕਿੰਨੇ ਦੇ ਆ ਹੁਣ?
ਓਰੀਜਨਲ ਦਾ ਬਈ ਭਾਈ ਬਹੁਤ ਮਹਿੰਗੇ, ਬਾਰਾਂ ਤੇਰਾਂ ਹਜ਼ਾਰ ਦੇ ਨੇ, ਪਰ ਆਪਣੇ ਕੋਲ ਹੀ ਬਹੁਤ ਡਿਸਕਾਊਂਟ ਤੇ ਮਿਲਣਗੇ, ਸਿਰਫ ਪੈਂਤੀ ਸੌ ਰੁਪਏ ਦੇ। ਬਾਰਾਂ ਤੇਰਾਂ ਹਜ਼ਾਰ ਦੀ ਆਈਟਮ ਸਿਰਫ ਪੈਂਤੀ ਸੌ ਦੀ ਮਿਲੇਗੀ, ਕਿ ਮਤਲਬ ਗਾਹਕ ਕਹੇਗਾ ਵਾਕਈ ਕੁਆਲਿਟੀ ਹੈ।
ਪੈਂਤੀ ਸੌ ਰੁਪਏ ਮਿਲੇਗੀ।
ਆਹ ਦੇਖੋ, ਆਹ ਕਲਰ ਹੈ, ਮਤਲਬ ਕੁਆਲਿਟੀ ਕਸਟਮਰ ਆ ਵੀ ਦੱਸੇਗਾ। ਆਪਣੇ ਕੋਲ ਹਰ ਚੀਜ਼ ਦੇ ਵਿੱਚ ਤੁਹਾਨੂੰ ਮੈਂ ਰਿੰਗ ਵੀ ਦਿਖਾ ਦਿਆ, ਰਿੰਗ ਆਪਣੇ ਕੋਲ ਤੁਹਾਨੂੰ ਮੈਂ ਪ੍ਰੀਮੀਅਮ ਰਿੰਗ ਵੀ ਵਿਖਾ ਦੇਣਾ, ਮੇਰੇ ਕੋਲ ਬੜੇ ਵਧੀਆ ਪਏ ਨੇ। ਘੜੀ ਤੁਹਾਨੂੰ ਦਿਖਾਤੀ ਹੈ, ਏਅਰਪੋਰਟ ਦੀ ਕੁਆਲਿਟੀ ਦਿਖਾਣਾ, ਬੋਟ ਕੰਪਨੀ ਦੇ ਏਅਰਪੋਰਟ ਬਾਰਾਂ ਤੇਰਾਂ ਸੌ ਵਾਲੇ ਵਿਕਣ ਵਾਲੇ ਸਾਢੇ ਛੇ ਸੌ ਤੋਂ ਸਟਾਰਟ ਦੇਣ ਸਭ ਆਪਣੇ ਕੋਲ ਸਾਢੇ ਛੇ ਸੌ ਰੁਪਏ ਦੇ ਵਿੱਚ ਸਟਾਰਟ। ਆਹ ਤੁਸੀਂ ਚੈੱਕ ਕਰ ਲਓ, ਮੈਂ ਤੁਹਾਨੂੰ ਦਿਖਾਣਾ ਏਅਰਪੋਰਟ ਦੇ ਵਿੱਚ ਵੈਰਾਈਟੀ ਕਿਹੜੀ ਹੈਗੀ ਹੈ। ਦਿਖਾਓ ਵੀਰੇ, ਆਹ ਲਓ, ਇਹ ਆਹ ਦੇਖੋ, ਆਹ ਬੋਰਡ ਦੇ ਵੀਰੇ ਪਏ ਆ, ਪਏ ਸਾਹਮਣੇ ਪਏ, ਆਹ ਦੇਖੋ, ਆਹ ਲਓ, ਆਹ
ਸੈਮਸੰਗ ਦਾ ਮਾਡਲ ਪਿਆ ਹੈ।
ਜੀ,
ਹੁਣ ਸੈਮਸੰਗ ਦੇ ਮਾਡਲ ਦੀ ਫਸਟ ਕਾਪੀ ਹੈ, ਠੀਕ ਹੈ। ਇਹ ਵੀ ਬਹੁਤ ਵਿਕਦੀ ਮਾਰਕੀਟ ਦੇ ਵਿੱਚ। ਆ ਗਏ ਬੋਟ ਦੇ ਬਾਰਾਂ ਤੇਰਾਂ ਸੌ ਦੀ ਆਈਟਮ ਵਿਕਣ ਵਾਲੀ ਸਿਰਫ ਸੱਤ ਸੌ ਰੁਪਏ ਦੇ, ਛੇ ਸੌ ਨੜਿਨਵੇਂ।
ਓਰੀਜਨਲ।
ਰੀਨਲ ਚੈੱਕ ਕਰਾ ਲਏ ਕਸਟਮਰ ਬੋਟ ਦੀ ਆਨਲਾਈਨ।
ਲਓ ਬਈ, ਚੈੱਕ ਕਰਾ ਲਿਓ। ਬਾਈ ਕਹਿ ਰਿਹਾ ਬਾਰਾਂ ਸੌ ਵਾਲੀ ਆਈਟਮ ਸਾਢੇ ਸੱਤ ਸੌ ਰੁਪਏ ਦੀ ਕਹੀ ਨਾ,
ਹਾਂਜੀ ਹਾਂਜੀ।
ਹਾਂਜੀ, ਸਾਢੇ ਸੱਤ।
ਸਾਢੇ ਸੱਤ ਸੌ ਰੁਪਏ ਦੀ। ਫਰਕ ਮੇਰੀਆਂ ਗੱਲਾਂ ਤੇ ਵਿਸ਼ਵਾਸ ਨਾ ਕਰੋ, ਆ ਜਾਇਓ। ਸਾਨੂੰ ਪਤਾ ਲੱਗਿਆ, ਮੈਂ ਕਿਹਾ ਦਿਖਾ ਦਈਏ। ਬਾਈਆਂ ਕੋਲ ਕਹਿੰਦੇ ਸਮਾਨ ਬੜਾ ਸਸਤਾ ਮਿਲਦਾ। ਅਸੀਂ ਫੋਨ ਟਰਾਈ ਕਰਨ ਆਏ ਸੀ ਤੇ ਜਦੋਂ ਦੇਖਿਆ ਤੇ ਸਮਾਨ ਹੀ ਸਮਾਨ ਪਿਆ, ਤੇ ਇੱਕ ਹੱਥ ਬੜਾ ਸਾਫ਼ ਹੈ ਕਿ ਇਸ ਇਸ ਮੁੰਡੇ ਦਾ ਲੈਮੀਨੇਸ਼ਨ ਦੇ ਵਿੱਚ।
ਆਹ ਦੇਖੋ, ਹੁਣ ਮਾਰਕੀਟ 'ਚ ਏਅਰਪੋਰਟ ਵਿਕਦੇ ਆ ਛੇ ਸੱਤ ਸੌ ਦੇ, ਅੱਠ ਸੌ, ਆਪਣੇ ਕੋਲ ਸਟਾਰਟ ਸਾਢੇ ਤਿੰਨ ਸੌ ਦੇ ਵਿੱਚ, ਠੀਕ ਹੈ ਜੀ।
ਜੀ
ਇਹ ਤੋਂ ਬਾਅਦ ਆ ਗਈ ਕੁਆਲਿਟੀ, ਇਹਦੀ ਪ੍ਰੀਮੀਅਮ ਕੁਆਲਿਟੀ ਆ ਗਈ, ਠੀਕ ਹੈ। ਇਹ ਆਪਾਂ ਨੂੰ ਜਿਹੜਾ ਹਜ਼ਾਰ ਬਾਰਾਂ ਸੌ ਦੀ ਆਈਟਮ ਵਿਕੇਗੀ, ਆਪਣੇ ਕੋਲ ਮਿਲੇਗੀ ਸਾਢੇ ਛੇ ਸੌ ਦੀ, ਠੀਕ ਹੈ। ਇਹ ਤੋਂ ਵਧੀਆ ਕੁਆਲਿਟੀ 'ਚ ਵੀ ਆ ਗਈ ਆਈਟਮ। ਇਹ ਵਾਲੀ ਮਾਰਕੀਟ ਵਿਕਦੀ ਪੈਂਤੀ ਸੌ ਰੁਪਏ ਦੀ, ਆਪਣੇ ਕੋਲ ਮਿਲੇਗੀ ਦੋ ਹਜ਼ਾਰ ਦੀ। ਪ੍ਰੋਪਰ ਏ ਐਨ ਸੀ ਵਰਕ ਕਰੇਗਾ। ਜਿਹੜਾ ਮਾਡਲ ਚੌਵੀ ਪੱਚੀ ਹਜ਼ਾਰ ਦਾ ਮਾਡਲ ਹੈ ਐਪਲ ਦਾ, ਉਹ ਵਾਲਾ ਮਾਡਲ ਆਪਣੇ ਕੋਲ ਮਾਰਕੀਟ 'ਚ ਪੈਂਤੀ ਸੌ ਦਾ ਲੋਕੀ ਦੁਕਾਨਦਾਰ ਆਨਲਾਈਨ ਦਿਖਾ ਕੇ ਵੇਚਦੇ ਆ ਕਿ ਹਰ ਚੀਜ਼ ਵਰਕ ਕਰਦੀ ਹੈ। ਇਹ ਵਾਲਾ ਮਾਡਲ ਆਪਣੇ ਕੋਲ ਮਿਲਣਾ ਸਿਰਫ ਪੰਦਰਾਂ ਸੌ ਰੁਪਏ ਦਾ, ਠੀਕ ਹੈ ਜੀ। ਮਤਲਬ ਤੁਸੀਂ ਆਇਓ, ਡਿਸਕਾਊਂਟ ਇੰਨਾ ਕੁ ਵਧੀਆ, ਕੁਆਲਿਟੀ ਐਡੀ ਕੁ ਵਧੀਆ, ਕਸਟਮਰ ਆ ਕੇ ਵਿਜ਼ਿਟ ਕਰੇ ਔਰ ਚੈੱਕ ਕਰੇ, ਖੁਸ਼ ਹੋ ਕੇ ਜਾਏਗਾ, ਪੂਰਾ ਐ ਬਾਗੋ ਬਾਗ ਹੋ ਕੇ ਜਾਏਗਾ ਆਪਣੀ ਦੁਕਾਨ ਤੇ ਆ ਕੇ।
ਬਿਲਕੁਲ ਜੀ, ਖੁਸ਼ ਹੋ ਕੇ ਜਾਊਗਾ। ਇੱਕ ਦੁਕਾਨ ਇਹਨਾਂ ਦੀ ਹੋਰ ਹੈ, ਮੈਂ ਬਾਂਹ ਫੜ ਲਈ ਹੁਣ, ਮੈਨੂੰ ਦੁਕਾਨ ਦਿਖਾ। ਕਹਿੰਦੇ ਉੱਥੇ ਵੀ ਸਮਾਨ ਬੜਾ ਸਸਤਾ ਹੈ।
ਲਓ ਜੀ ਲਓ, ਆ ਜਾਓ ਤੁਹਾਨੂੰ ਇਲੈਕਟ੍ਰੋ ਇਲੈਕਟ੍ਰੋਨਿਕ ਦੇ ਆਪਣੇ ਕੋਲ ਹਰ ਆਈਟਮ ਹੈਗੀ ਹੈ।
ਉੱਥੇ ਕੀ ਕੀ ਆਈਟਮਾਂ ਨੇ ਆਪਣੇ ਕੋਲ?
ਆਪਣੇ ਕੋਲ ਇਨਵੇਟਰ, ਬੈਟਰੀ, ਫਰਿੱਜਾਂ ਔਰ ਸਪੈਸ਼ਲ ਖੋਸਲਾ ਕੰਪਨੀ ਦੇ ਕੂਲਰ।
ਹੂੰ
ਤੁਹਾਨੂੰ ਪਤਾ ਗਰਮੀ।
ਖੋਸਲਾ, ਗਰਮੀ ਆ ਗਈ, ਖੋਸਲਾ ਦਾ ਕੂਲਰ ਮਿਲਦਾ ਨਹੀਂ। ਕਹਿੰਦੇ ਇੱਕ ਸਮਾਂ ਸੀ ਖੋਸਲਾ ਦਾ ਕੂਲਰ ਲੋਕ ਕਾਰਡਾਂ ਤੇ ਮਿਲਦਾ ਸੀ, ਪਹਿਲਾਂ ਲਾਈਨ 'ਚ ਲੱਗਣਾ ਪੈਂਦਾ, ਜਿਵੇਂ ਲੋਕ ਡੀਜ਼ਲ ਲੈਣ ਲਈ ਜੋ ਪਿੱਛਾ ਡੀਜ਼ਲ ਮਿਲ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂ ਹਾਂ ਹਾਂ। ਮਤਲਬ ਕੂਲਰ ਦੇ ਵਿੱਚ ਫਾਈਬਰ ਦੇ ਕੂਲਰ ਨੇ, ਕੁਆਲਿਟੀ ਏ ਵਨ ਆਪਣੇ ਕੋਲ ਸਭ ਤੋਂ ਵਧੀਆ, ਆਪਣੇ ਕੋਲ ਹੋਲਸੇਲ ਰੇਟਾਂ ਦੇ। ਤੁਸੀਂ ਕੰਪਨੀ ਦੇ ਲਓ, ਹੋਲਸੇਲ ਰੇਟਾਂ ਦੇ ਵਿੱਚ ਬਹੁਤ ਹੀ ਵਧੀਆ ਕੁਆਲਿਟੀ ਤੁਹਾਨੂੰ ਕੂਲਰ ਦਿਖਾਉਂਦੇ ਆ। ਆਪਣੀ ਦੁਕਾਨ ਹੈ ਜੀ, ਦਿਖਾਓ ਮਾੜਾ ਜਿਹਾ।
ਹਾਂ ਬਿਲਕੁਲ ਜੀ, ਕੂਲਰ ਜਿਹੜੇ ਕਹਿ ਰਹੇ ਹੈਗੇ ਆ ਸਸਤੇ ਰੇਟਾਂ ਦੇ ਕੂਲਰ ਵੀ ਮਿਲਨੇ ਆ, ਤੇ ਇੱਕ ਦੁਕਾਨ ਇਹਨਾਂ ਦੀ ਇਹ ਵੀ ਆ।
ਹਾਂਜੀ,
ਇੱਥੇ ਕੀ ਕੀ ਰਹਿੰਦਾ ਤੁਹਾਡੇ ਕੋਲ, ਕੀ ਆ?
ਇੱਥੇ ਆਪਣੇ ਕੋਲ ਜਿਹੜੇ ਮਾਰਕੀਟ ਦੇ ਵਿੱਚ ਚੱਲਣ ਲਈ ਆਈਟਮ, ਜਿਵੇਂ ਗਰਮੀ ਆ ਗਈ, ਹੁਣ ਆਪਣੇ ਕੋਲ ਕੂਲਰ ਵੀ ਆ ਗਏ, ਇਨਵੇਟਰ ਬੈਟਰੀ ਵੀ ਆ ਗਏ, ਫ੍ਰਿਜ ਵੀ ਆ ਗਈ, ਮਤਲਬ ਆਪਣੇ ਕੋਲ ਹੋਮ ਥੀਏਟਰ ਵੀ ਗਿਆ, ਬਟ ਆਪਾਂ ਸੀਜ਼ਨਲੀ ਆਈਟਮ ਵੇਚਦੇ ਆ, ਠੀਕ ਹੈ। ਹੁਣ ਆਪਣੇ ਕੋਲ ਤੁਹਾਨੂੰ ਦਿਖਾਣਾ ਸਟਾਰਟਿੰਗ ਮਾਡਲ ਕਿਹੜੇ ਕਿਹੜੇ ਆਪਣੇ ਕੋਲ ਹੈਗੇ ਆ। ਖੋਸਲਾ ਕੰਪਨੀ ਦਾ ਕਿਹੜਾ ਕੂਲਰ ਹੈ, ਮਾਰਕੀਟ ਦੇ ਵਿੱਚ ਬਾਰਾਂ ਪੰਦਰਾਂ ਹਜ਼ਾਰ ਦਾ ਵਿਕਦਾ ਹੈ, ਬਾਰਾਂ ਤੇਰਾਂ ਬਾਰਾਂ ਤੇਰਾਂ, ਆਪਣੇ ਕੋਲ ਸਿਰਫ ਸਾਢੇ ਦਸ ਹਜ਼ਾਰ ਤੋਂ ਸਟਾਰਟ ਹੋ ਜਾਣਾ। ਖੋਸਲਾ ਕੰਪਨੀ ਕੂਲਰ ਆਹ ਤੁਹਾਨੂੰ ਦਿਖਾਣਾ, ਮਾਡਲ ਆ ਪਿਆ।
ਅੱਛਾ, ਇੱਕ ਸਾਰੇ ਹੁੰਦੇ ਆ।
ਹਾਂ, ਇਹ ਕੰਪਨੀ ਦੀ ਮਾਡਲ ਚੈੱਕ ਕਰੋ। ਪਲੱਸ ਆਪਣੇ ਕੋਲ ਆਹ ਵਾਲੀਆਂ ਕੰਪਨੀ ਦੇ ਆਪਣੇ ਕੋਲ ਲੂਮੀਨਸ ਦੇ ਬੈਟਰੀ, ਠੀਕ ਹੈ। ਸਭ ਤੋਂ ਖਾਸ ਚੀਜ਼, ਜਿਹੜੇ ਵੀਰ ਨੇ ਆਸਾਨ ਕਿਸ਼ਤਾਂ ਤੇ ਲੈਣਾ ਨਾ ਥਿੰਦ ਸਾਹਿਬ, ਉਹ ਆਪਣੀ ਦੁਕਾਨ ਤੇ ਵਿਜ਼ਿਟ ਕਰ ਸਕਦਾ ਹੈ। ਦੋ ਹਜ਼ਾਰ ਪੱਚੀ ਸੌ ਦੇ ਕੇ ਵੀ ਉਹ ਕੂਲਰ ਲੈ ਕੇ ਘਰੇ ਜਾ ਸਕਦਾ। ਔਰ
ਕਹਿੰਦੇ ਇਹ ਕੂਲਰ ਐਂ ਚੱਲਦਾ ਜਿਵੇਂ ਹਨੇਰੀ ਆ ਗਈ ਰਾਤ ਨੂੰ।
ਹਾਂਜੀ ਹਾਂਜੀ, ਮਤਲਬ ਏਸੀ ਤੋਂ ਵੱਧ ਕੇ ਕੂਲਿੰਗ ਹੈ ਦੀ। ਆਟੋ ਸਵਿੰਗ ਮਾਡਲ ਦੇ ਵਿੱਚ ਹੈਗਾ ਕਿ ਮਤਲਬ ਪੱਖਾ ਇੱਧਰ ਉੱਧਰ ਆਪਾਂ ਨੂੰ ਕਰਨ ਦੀ ਲੋੜ ਨਹੀਂ ਹੈ, ਜਿਵੇਂ ਪਹਿਲਾਂ ਕਰਨਾ ਪੈਂਦਾ ਸੀ। ਇਹ ਮਾਡਲਾਂ ਦੇ ਵਿੱਚ ਨਵੇਂ ਫੀਚਰਸ ਆ ਚੁੱਕੇ ਹੋਏ ਨੇ।
ਇਹ ਸਭ ਸਭ ਤੋਂ ਪੁਰਾਣਾ ਬ੍ਰਾਂਡ ਹੈ ਖੋਸਲਾ ਬ੍ਰਾਂਡ, ਸਭ ਤੋਂ ਬ੍ਰਾਂਡ ਮਹਾਨ ਖੋਸਲਾ ਨਾਮ ਵਿਕਦਾ ਜੀ, ਕਿਉਂਕਿ ਇਹਦੇ ਜਿਹੜੇ ਇਹਦੇ ਪੈਡ ਨੇ ਉਹ ਵੀ ਵਧੀਆ ਨੇ, ਮੋਟਰ ਵੀ ਇਹਦੀ ਕਾਪਰ ਦੀ ਲੱਗੀ ਹੈ।
ਉਸ ਦਾ ਨਾਮ
ਸਭ ਤੋਂ ਵਧੀਆ ਪ੍ਰੋਡਕਟ ਵੇਚੀਦਾ ਇਲੈਕਟ੍ਰੋਨਿਕ ਦੀ। ਇਲੈਕਟ੍ਰੋਨਿਕ ਦਾ ਕੰਮ ਆਪਾਂ ਨਵਾਂ ਜ਼ਰੂਰ ਕੀਤਾ ਹੈ, ਬਟ ਕੁਆਲਿਟੀ ਦੀ ਚੀਜ਼ ਵੇਚਣੀ ਹੈ ਵੀ ਕਸਟਮਰ ਵਾਰ-ਵਾਰ ਦੁਕਾਨ ਤੇ ਵਾਪਸ ਨਾ ਆਵੇ ਵੀ ਸਾਡੀ ਆਹ ਆਈਟਮ ਖਰਾਬ ਹੋ ਗਈ, ਸਾਡੀ ਆਹ ਆਈਟਮ ਖਰਾਬ ਹੋ ਗਈ ਜੀ।
ਮੇਨ ਕੰਮ ਆਪਾਂ ਮੋਬਾਈਲਾਂ ਵਾਲਾ ਸੀ, ਮੋਬਾਈਲਾਂ ਦੇ ਕੰਮ 'ਚ ਤੂਤੀ ਬੋਲਦੇ ਸੀ, ਹੁਣ ਤੂਤੀ ਬੁਲਾ ਦੇਣੀ ਆ।
ਇਲੈਕਟ੍ਰੋਨਿਕ ਕੰਮ।
ਇਲੈਕਟ੍ਰੋਨਿਕਲ ਕੰਮ ਜੇ ਗਰਮੀਆਂ ਦਾ ਸੀਜ਼ਨ ਆ ਗਿਆ, ਇਨਵਰਟਰ ਬੈਟਰੀ ਵਾਧੂ ਆਏ ਪਏ ਜੀ। ਇਨਵਰਟਰ ਬੈਟਰੀ ਵੀ ਕਿਸ਼ਤਾਂ ਤੇ ਦੇ ਦਿਆਂਗੇ ਆਪਾਂ, ਬਾਜ਼ਾਰ ਨਾਲੋਂ ਸਸਤਾ ਦਿਆਂਗੇ।
ਅੱਛਾ, ਇਹ ਵੀ ਬਾਜ਼ਾਰ ਨਾਲ ਸਸਤਾ ਹੋਊਗਾ।
ਇਹ ਵੀ ਪ੍ਰੋਡਕਟ ਬਾਜ਼ਾਰ ਨਾਲੋਂ ਸਸਤਾ ਦਿਆਂਗੇ। ਕਸਟਮਰ ਇੱਕ ਵਾਰੀ ਵਿਜ਼ਿਟ ਕਰੇ, ਇਹਨੂੰ ਵੀ ਕਿਸ਼ਤਾਂ ਤੇ ਦਿਆਂਗੇ, ਹਜ਼ਾਰ ਦੋ ਹਜ਼ਾਰ ਡਾਊਨ ਪੇਮੈਂਟ ਲੈ ਕੇ ਪ੍ਰੋਡਕਟ ਦੇ ਦਿਆਂਗੇ। ਹੋਮ ਥੀਏਟਰ ਵੀ ਮਿਲਦੇ ਹਨ, ਕੂਲਰ ਵੀ ਮਿਲਦੇ ਹਨ। ਹੁਣ ਦੇਖੋ ਸੀਜ਼ਨ ਥੋੜਾ ਜਿਹਾ ਨਾ ਗਰਮੀਆਂ ਦਾ ਆ ਗਿਆ, ਕੂਲਰ ਡਿਸਪਲੇ ਕਰਤੇ, ਫ੍ਰਿਜ ਡਿਸਪਲੇ ਕਰਤੇ, ਨਾਲ ਦੀ ਦੁਕਾਨ ਤੇ ਗੋਦਾਮ ਆ ਜੀ, ਵਾਸ਼ਿੰਗ ਮਸ਼ੀਨ ਵਾਧੂ ਪਈ ਆ ਜੀ। ਹਰ ਇੱਕ ਪ੍ਰੋਡਕਟ ਦੁਕਾਨ ਤੇ ਮਿਲ ਜਾਂਦਾ, ਪਰ ਸੀਜ਼ਨ ਦੇ ਅਕੋਰਡਿੰਗ ਚੀਜ਼ ਡਿਸਪਲੇ ਕਰ ਦਿੱਤੀ ਜਾਂਦੀ ਹੈ।
ਇਹ ਤੇ ਇੱਕ ਬੈਠਣ ਵਾਲਾ ਤੁਸੀਂ ਉਹ ਬਣਾ ਰੱਖਿਆ, ਬਾਕੀ ਸਾਰਾ ਸਟੋਰ ਹੈ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ, ਸਾਰਾ ਸਟੋਰ 'ਤੇ ਸਮਾਨ ਪਿਆ ਜੀ।
ਤੇ ਦੱਸ ਦਈਏ ਫਿਰ ਲੋਕਾਂ ਨੂੰ ਐਡਰੈਸ ਤੇ ਕਰ ਦਈਏ ਅਪੀਲ ਵੀ ਆਉਣਾ ਕਿੱਥੇ ਆ।
ਹਾਂਜੀ ਹਾਂਜੀ, ਆਪਾਂ ਫੁਹਾਰਾ ਚੌਕ ਦੇ ਵਿੱਚ ਕੰਧਾਰੀ ਟੈਲੀਕਾਮ, ਪੁਰਾਣੀ ਤਾਂ ਸਭ ਤੋਂ ਮਸ਼ਹੂਰ ਦੁਕਾਨ। ਸੋ ਤੁਸੀਂ ਆਓ, ਵਿਜ਼ਿਟ ਕਰੋ, ਤੁਹਾਨੂੰ ਇੱਥੇ ਹਰ ਮੋਬਾਈਲ ਦੀ ਅਸੈਸਰੀ, ਨਵੇਂ ਮੋਬਾਈਲ ਤੁਹਾਨੂੰ ਪਤਾ ਲੱਗ ਗਿਆ, ਨਾਲ ਇਲੈਕਟ੍ਰੋਨਿਕ ਆਈਟਮ ਉਹ ਵੀ ਖਰੀਦੋ ਆ ਕੇ। Double nine one double four double zero two one four, double nine one four six three one zero three two, ਦੋ ਨੰਬਰ ਤੇ ਕਾਲ ਕਰੋ, ਕੰਟੈਕਟ ਕਰੋ। ਘਰ ਬੈਠੇ ਵੀ ਤੁਸੀਂ ਹਰ ਚੀਜ਼ ਨੂੰ। ਸਭ ਤੋਂ ਜ਼ਰੂਰੀ ਗੱਲ, ਜੇ ਕਿ ਮੇਰੇ ਆਪਣੇ ਵੀਰ ਬਾਹਰ ਵੀ ਕਿਤੇ ਬੈਠੇ ਨਾ, ਉਹਨਾਂ ਨੇ ਕਵਰ ਕਵਰ ਖਰੀਦਣੇ ਆਪਣੇ ਕੋਲੋਂ, ਆਨਲਾਈਨ ਆਰਡਰ ਕਰ ਸਕਦੇ ਨੇ।
ਅੱਛਾ, ਯੂ ਐਸ ਏ ਯੂਕੇ ਵਾਲੇ ਫੋਨ ਮੰਗਵਾ ਸਕਦੇ ਕਵਰ ਆਪਦਾ।
ਔਰ ਹਾਂ, ਜਿਹੜੇ ਅੱਜ ਕੱਲ ਯੂ ਐਸ ਪੋਲੋ ਦੇ ਕਵਰ, ਪਲੁੱਕਾ ਦੇ ਕਵਰ, ਕੰਪਨੀ ਦੇ ਕਵਰ, ਜਿਹਨਾਂ ਨੂੰ ਪਾਈਕਲ ਜਿਹੜੇ ਸ਼ੌਕੀਨ ਨੇ ਕਸਟਮਰ, ਜਿਹੜੇ ਇੱਥੋਂ ਆਪਣੇ ਪੰਜਾਬ ਤੋਂ ਬਾਹਰ ਜਾ ਚੁੱਕੇ ਜਵਾਕ, ਉਹ ਬਾਹਰ ਜਾ ਕੇ ਇੰਨਾ ਕੁ ਵਧੀਆ ਮਿਸ ਕਰਦੇ ਨੂੰ ਪਤਾ ਬਾਹਰ ਰੇਟ ਬਹੁਤ ਜ਼ਿਆਦਾ ਨੇ, ਡਾਲਰ ਦੇ ਅਕੋਰਡਿੰਗ ਰੇਟ ਮਿਲਦੇ ਨੇ, ਪਰ ਆਪਣੇ ਕੋਲ ਆਨਲਾਈਨ ਕੰਟੈਕਟ ਕਰਨ, ਉਹਨਾਂ ਦੇ ਆਪਾਂ ਡਿਲੀਵਰੀ ਵੀ ਕਰਵਾ ਦਿਆ ਕਰਾਂਗੇ। ਸਭ ਤੋਂ ਮੇਨ ਗੱਲ ਆਪਣੀ ਇਹ ਹੈ ਕਿ ਆਪਣੇ ਕੋਲ ਕਵਰ ਉਹ ਲੈ ਕੇ ਜਾ ਸਕਦੇ ਹਨ, ਓਰੀਜਨਲ ਹੈੱਡਫੋਨ ਵੀ।
ਗਾਰਡ ਮੰਗਾ ਲਓ, ਕੁਛ ਮੰਗਾ ਲਓ, ਘਰੇ ਬੈਠੇ ਆਰਡਰ ਦੇ ਦਿਓ।
ਹਾਂ
ਬਿਲਕੁਲ ਜੀ, ਮੈਂ ਕਹਿ ਦੇਣਾ ਕਾਫੀ ਲੋਕ ਕੈਨੇਡਾ ਤੋਂ ਜੁੜੇ ਹੋਏ ਆ, ਕਾਫੀ ਲੋਕ GURUHARSAHAI LIVE ਨਾਲ ਯੂ ਐਸ ਏ ਤੋਂ ਜੁੜੇ ਆ, ਯੂਕੇ ਤੋਂ ਜੁੜੇ ਆ, ਮੈਂ ਕਹਿੰਦਾ ਪਾਕਿਸਤਾਨ ਤੋਂ ਵੀ ਜੁੜੇ ਆ, ਪਤਾ ਨਹੀਂ ਕਿਹੜੇ ਕਿਹੜੇ ਦੇਸ਼ ਤੋਂ ਤੁਸੀਂ ਜੁੜੇ ਹੋ, ਪਤਾ ਹੈਗਾ ਵੀਅਤਨਾਮ ਤੋਂ ਜੁੜੇ ਆ, ਆਸਟ੍ਰੇਲੀਆ ਤੋਂ ਵੀ ਆ। ਜਿੰਨੇ ਦੋਸਤ ਹੈਗੇ ਆ ਆਨਲਾਈਨ ਜਿਹੜੇ ਕਵਰ ਆ ਇਹਨਾਂ ਤੋਂ ਮੰਗਾ ਸਕਦੇ। ਨੰਬਰ ਅਸੀਂ ਦੇ ਦਿੱਤੇ ਆ, ਮਾਡਲ ਜਿਹੜੇ ਹੈਗੇ ਆ ਤੁਹਾਡੇ ਕੋਲ ਅਲੱਗ-ਅਲੱਗ, WhatsApp ਇਹਨਾਂ ਦੋਨੋਂ ਨੰਬਰਾਂ ਤੇ ਆ।
ਹਾਂਜੀ ਹਾਂਜੀ, ਇੱਕ ਆਪਣਾ ਪੇਜ ਬਣਿਆ ਕੰਧਾਰੀ ਟੈਲੀਕਾਮ ਦਾ, ਉਹਦੇ ਤੇ ਆਪਾਂ ਹਰ ਚੀਜ਼ ਅਪਲੋਡ ਕਰਦੇ ਹਾਂ, ਠੀਕ ਹੈ। ਉਹ ਆਪਣਾ ਪੇਜ ਫੋਲੋ ਕਰਨ, ਉਹ ਆਪਾਂ ਨੂੰ ਜੋ ਵੀ ਮਾਡਲਾਂ ਨੂੰ ਪਸੰਦ ਆਉਂਦਾ ਆਪਾਂ ਨੂੰ ਮੈਸੇਜ ਕਰਨ। ਚਲੋ ਫੋਰਨ ਵਾਲੇ ਵੀ ਲੈ ਸਕਦੇ ਆ, ਫਰੀਦਕੋਟ, ਫਿਰੋਜ਼ਪੁਰ, ਜਲਾਲਾਬਾਦ, ਲੁਧਿਆਣਾ, ਜਲੰਧਰ, ਜੋ ਵੀ ਮਤਲਬ ਜਿੱਥੋਂ ਦਾ ਵੀਰ ਹੈਗਾ, ਜਿੱਥੋਂ ਦਾ ਵੀਰ ਭਰਾ ਹੈਗਾ, ਉਹ ਆਨਲਾਈਨ ਆਰਡਰ ਕਰ ਸਕਦਾ, ਆਪਣੇ ਪੇਜ ਤੇ ਵਿਜ਼ਿਟ ਕਰ ਸਕਦਾ। ਜਿਹੜੀ ਚੀਜ਼ ਪਸੰਦ ਹੈ ਆਪਾਂ ਨੂੰ ਮੈਸੇਜ ਕਰੇ, ਉਹ ਪਹੁੰਚ ਜਾਏਗੀ ਉਹਨਾਂ ਨੂੰ।
ਬਿਲਕੁਲ ਜੀ, ਜਿਹੜੀ ਚੀਜ਼ ਪਸੰਦ ਹੈ ਤਾਂ ਮਿਲਣੀ ਕਿੱਥੇ ਹੈ? ਕੰਧਾਰੀ ਟੈਲੀਕਾਮ ਵਾਲਿਆਂ ਦੇ। ਤੇ ਇੱਕ ਗੱਲ ਹੋਰ ਕਹਿ ਦਿਆਂ, ਲੈਮੀਨੇਸ਼ਨ ਜੇਕਰ ਫੋਨ ਨਵਾਂ ਲਿਆ ਜਾਂ ਲੈਪਟਾਪ ਨਵਾਂ ਲਿਆ, ਕੋਈ ਆਈਟਮ ਜਿਹੜੀ ਆ ਤੁਸੀਂ ਨਵੀਂ ਲਈ ਆ, ਲੈਮੀਨੇਸ਼ਨ ਦੇ ਵਿੱਚ ਇਸ ਉਂਗਲਾਂ ਦੇ ਵਿੱਚ ਕਹਿੰਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਨਹੀਂ, ਪੂਰੇ ਪੰਜਾਬ ਦੇ ਵਿੱਚ, ਪੰਜਾਬ ਤੋਂ ਲੋਕ ਆਉਂਦੇ ਆ ਲੈਮੀਨੇਸ਼ਨ ਕਰਾਉਣ। ਇਹਨਾਂ ਉਂਗਲਾਂ ਦੇ ਵਿੱਚ ਜਾਦੂ ਹੈਗਾ, ਪਰ ਬਾਈ ਨੇ ਹੁਣ ਮਸ਼ੀਨ ਵੀ ਲੈ ਆਂਦੀ। ਕਹਿੰਦੇ ਕਟਰ ਦੀ ਲੋੜ ਨਹੀਂ ਪੈਂਦੀ, ਹੁਣ ਮਸ਼ੀਨ ਤੇ ਲੈਮੀਨੇਸ਼ਨ ਹੁੰਦੇ ਆ। ਮੁੰਡੇ ਦੇ ਹੱਥਾਂ ਦੇ ਵਿੱਚ ਮਸ਼ੀਨ ਤੋਂ ਬਾਅਦ ਜਾਦੂ ਹੈ। ਹਾਲੇ ਵੀ ਮਸ਼ੀਨ ਆਉਣ ਦੇ ਬਾਵਜੂਦ, ਪਰ ਲੋਕ ਕਹਿੰਦੇ ਤੇਰੇ ਹੱਥਾਂ ਦੇ ਨਾਲ, ਇਹਨਾਂ ਉਂਗਲਾਂ ਦੇ ਨਾਲ ਲੈਮੀਨੇਸ਼ਨ ਕਰਾਉਣਾ, ਇਹੀ ਗੱਲ ਹੁੰਦੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਜਿਵੇਂ ਅੱਜਕੱਲ ਪ੍ਰੀਮੀਅਮ ਲੈਪਟਾਪ ਆਉਂਦੇ ਆ, ਮੈਕਬੁੱਕ ਆਉਂਦੀ ਹੈ ਐਪਲ ਦੀ, ਆਪਣੇ ਲੋਕਲ ਛੱਡੋ, ਬਾਹਰੋਂ ਵੀ ਕਸਟਮਰ ਸਪੈਸ਼ਲ ਕਰਾਉਣ ਆਏਗਾ ਆਪਣੇ ਕੋਲ। ਮਤਲਬ ਉਹ ਕਹਿੰਦਾ ਕੁਆਲਿਟੀ, ਮਤਲਬ ਉਹਨਾਂ ਨੂੰ ਦਿਖਦੀ ਹੈ ਕੁਆਲਿਟੀ, ਪਤਾ ਨਹੀਂ ਲੱਗਦਾ ਕੰਮ ਹੋਇਆ ਕਿ ਨਹੀਂ ਹੋਇਆ। ਆਪਣੇ ਕੀਤੇ ਤੁਹਾਨੂੰ ਲੈਪਟਾਪ ਦਿਖਾ ਦਾਂਗਾ ਤਾਂ ਤੁਹਾਨੂੰ ਫੀਲ ਹੋਏਗਾ ਵਾਕਈ, ਮਤਲਬ ਕਸਟਮਰ ਸੈਟੀਸਫਾਈ ਹੋ ਕੇ ਜਾਂਦਾ ਪੂਰਾ ਇੱਕਦਮ।
ਸੈਟੀਸਫਾਈ ਤੁਸੀਂ ਤਾਂ ਹੋਣਾ ਜੇਕਰ ਇੱਥੇ ਆਓਗੇ। ਆਣਾ ਕਿੱਥੇ? ਮੈਂ ਇੱਕ ਵਾਰ ਐਡਰੈਸ ਰਿਪੀਟ ਕਰ ਦਿੰਦਾ ਹਾਂ। ਕੰਧਾਰੀ ਟੈਲੀਕਾਮ ਹੈ, ਗੁਰੂ ਹਰਸਹਾਏ ਦਾ ਮਸ਼ਹੂਰ ਚੌਂਕ ਫੁਹਾਰਾ ਚੌਂਕ। ਜਦੋਂ ਤੁਸੀਂ ਥਾਣਾ GURUHARSAHAI ਸਿਵਲ ਹਸਪੀਟਲ ਦੇ ਕੋਲ ਆਉਂਦੇ ਆ ਤੇ ਅੰਦਰ ਐਂਟਰ ਕਰਨਾ ਹੈ, ਮੈਂ ਜੇ ਸੌ ਮੀਟਰ ਤੇ ਨਗਰ ਕੌਂਸਲ ਦਫ਼ਤਰ ਦੇ ਨਾਲ ਹੀ ਫੁਹਾਰਾ ਚੌਂਕ ਹੈ, ਉੱਥੇ ਆ ਕੰਧਾਰੀ ਟੈਲੀਕਾਮ ਤੇ ਦੋਨੋਂ ਭਾਈ ਉੱਥੇ ਬੈਠਦੇ ਆ। ਤੇ ਇਸ ਕੰਮ ਦੇ ਵਿੱਚ ਇਹਨਾਂ ਦੀ ਤੂਤੀ ਬੋਲਦੀ ਹੈ। ਜੇ ਤੁਸੀਂ ਘਰ ਦੇ ਵਿੱਚ ਕਾਰੋਬਾਰ ਸ਼ੁਰੂ ਕਰਨਾ ਹੈ, ਪੰਜ ਹਜ਼ਾਰ ਰੁਪਇਆ ਲਗਾ ਕੇ ਕਾਰੋਬਾਰ ਸ਼ੁਰੂ ਕਰਕੇ ਇਹਨਾਂ ਕੋਲ ਸਮਾਨ ਲੈ ਜਾਓ, ਪੈਸੇ ਨਾ ਬਚਣ ਇਸ ਗੱਲ ਦੀ ਗਰੰਟੀ ਇਹ ਕਰਦੇ ਆ।
ਹਾਂਜੀ,
ਬਿਲਕੁਲ ਜੀ, ਇਸ ਗੱਲ ਦੀ ਅਸੀਂ ਫੁੱਲ ਗਰੰਟੀ ਕਰਦੇ ਆ ਜੀ। ਪੰਜ ਹਜ਼ਾਰ ਦੇ ਨਾਲ ਕਾਰੋਬਾਰ ਸਟਾਰਟ ਕਰ ਦਿੱਤਾ ਜਾਏਗਾ, ਬੜੀ ਵਧੀਆ ਰੋਟੀ ਖਾਧੀ ਜਾ ਸਕਦੀ ਹੈ। ਹੋਰ ਦੁਕਾਨ ਤੇ ਜਿਹੜੇ ਪਹਿਲਾਂ ਆਲਰੇਡੀ ਕੰਮ ਕਰਦੇ ਪਏ ਨੇ, ਦਿੱਲੀ ਦੇ ਰੇਟਾਂ ਤੇ ਤੁਹਾਨੂੰ ਹੋਲਸੇਲ ਦਾ ਸਮਾਨ ਦੇ ਦਿਆਂਗੇ,
ਜੋ ਜੀ ਦਿੱਲੀ ਬਣ ਗਈ GURUHARSAHAI ਦੇ ਵਿੱਚ। GURUHARSAHAI ਤੁਸੀਂ ਆ ਕੇ ਇਹਨਾਂ ਨੂੰ ਮਿਲ ਸਕਦੇ ਹੋ। ਸਮਾਨ ਤੁਹਾਨੂੰ ਹੋਲਸੇਲ ਰੇਟਾਂ 'ਚ ਮਿਲੂਗਾ। ਉਣੰਜਾ ਰੁਪਏ ਦੀ ਤਾਂ ਕੇਬਲ ਦੇ ਰਹੇ ਹੈਗੇ ਆ, ਉਣੰਜਾ ਰੁਪਏ ਦੇ ਵਿੱਚ ਲੈਂਸ ਦੇ ਰਹੇ ਆ ਜਿਹੜੇ ਐਪਲ ਦੇ, ਕੀ ਕੁਝ ਨਹੀਂ ਦੇ ਰਹੇ। ਹਰ ਆਈਟਮ ਜਿਹੜੀ ਇਹਨਾਂ ਤੋਂ ਮਿਲ ਰਹੀ ਹੈਗੀ ਆ, ਪਰ ਲੈਣੀ ਕਿੱਥੇ ਆ? GURUHARSAHAI। GURUHARSAHAI ਦਾ ਐਡਰੈਸ ਮੈਂ ਦੁਬਾਰਾ ਰਿਪੀਟ ਕਰ ਦਿੰਦਾ, ਕੰਧਾਰੀ ਟੈਲੀਕਾਮ, ਫੁਹਾਰਾ ਚੌਂਕ, GURUHARSAHAI। ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਦਾ ਮਾਨਤਾਨ ਵੀ ਹੋਣਾ। ਤਾਂ ਦੇਖਦੇ ਰਹੋ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਥਿੰਦ, GURUHARSAHAI। ਹਾਂਜੀ ਬਾਈ,
ਜਿਹੜੇ ਆਪਣੀ ਵੀਡੀਓ ਨੂੰ ਸਟਾਰਟਿੰਗ ਵਾਲਾ ਵੀਹ ਕਸਟਮਰ ਕਰਨਗੇ ਨਾ, ਉਹਨਾਂ ਨੂੰ ਆਪਾਂ ਇੱਕ ਸਮਾਰਟ ਵਾਚ ਗਿਫਟ ਕਰਨੀ ਹੈ। ਇਹ ਵੀ ਤੁਹਾਨੂੰ ਆਫਰ ਦੇ ਵਿੱਚ ਕਹਿਤਾ ਕਿ ਜਿਹੜੇ ਵੀਹ ਕਸਟਮਰ ਆਪਣੀ ਸਭ ਤੋਂ ਪਹਿਲਾਂ ਵੀਡੀਓ ਨੂੰ ਸ਼ੇਅਰ ਕਰਕੇ ਆਪਣੀ ਦੁਕਾਨ ਤੇ ਵਿਜ਼ਿਟ ਕਰਨਗੇ, ਉਹ ਵੀਹ ਕਸਟਮਰ ਨੂੰ ਆਪਾਂ ਸਮਾਰਟ ਵਾਚ ਗਿਫਟ ਕਰਾਂਗੇ ਆਪਦੇ ਕੋਲੋਂ।
ਗਿਫਟ ਕਰ ਦਿਆਂਗੇ ਜੀ ਸਮਾਰਟਫੋਨ।
ਵੀਹ ਜਣੇ ਹੁਣੇ ਵੀਡੀਓ ਸ਼ੇਅਰ ਮਾਰ ਦਿਓ, ਵੀਹ ਬੰਦੇ ਸ਼ੇਅਰ ਕਰਕੇ ਜਿਹੜਾ ਹੁਣੇ ਆ ਗਿਆ, ਸ਼ੇਅਰ ਕਰਕੇ ਜਿਹੜਾ ਆ ਗਿਆ ਉਹਨੂੰ ਸਮਾਰਟ ਵਾਚ ਫ੍ਰੀ ਮਿਲਣੀ। ਉਹਦੀ ਵੀਡੀਓ ਭੇਜ ਦਿਓ, ਜਿਹਨੂੰ ਸਮਾਰਟ ਵਾਚ ਦਿਓ, ਅਸੀਂ ਪਾ ਦਿਆਂਗੇ ਵੀ।
ਠੀਕ ਹੈ ਸਰ। ਇੱਕ ਹੋਰ ਗੱਲ ਹੈ ਜੀ, ਪਹਿਲੇ ਵੀਹ ਬੰਦਿਆਂ ਨੂੰ ਸਮਾਰਟ ਵਾਚ ਹੈ ਜੀ। ਜਿਹੜਾ ਬੰਦਾ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਆਏਗਾ, ਸਾਡੇ ਕੋਲ Oppo Vivo headphone ਜਿਹੜੇ ਉਣੰਜਾ ਰੁਪਏ ਤੇ ਲਾਈ, ਉਹਨਾਂ ਨੂੰ ਬਿਲਕੁਲ ਫ੍ਰੀ ਦਿੱਤੇ ਜਾਣਗੇ। ਹੋਰ ਦੱਸੋ ਜੀ।
ਲਓ ਜੀ, ਵੀਹ ਪਹਿਲੇ ਸ਼ੇਅਰ ਵਾਲਿਆਂ ਨੂੰ ਮਿਲਣੀ ਹੈਗੀ ਸਮਾਰਟ ਵਾਚ, ਤੇ ਜਿਹੜੇ ਬਾਅਦ 'ਚ ਕੋਈ ਵੀ ਸ਼ੇਅਰ ਕਰਦੇ
ਸਕਰੀਨਸ਼ਾਟ ਲੈ ਕੇ ਆਵੇ, ਸ਼ੇਅਰ ਕਰਕੇ ਵਿਖਾ ਦੇ ਵੀ ਮੈਂ ਸ਼ੇਅਰ ਕੀਤਾ ਹੈ ਜੀ, ਤੇ ਮੇਰੇ ਕੋਲ ਹੈੱਡਫੋਨ ਆ ਕੇ ਫ੍ਰੀ ਲੈ ਜਾਵੇ ਜੀ।
ਹੈੱਡਫੋਨ ਫ੍ਰੀ ਮਿਲ ਜਾਣੇ ਆ। ਤੇ ਜਲਦੀ ਕਰ ਲਓ ਤੇ ਕਰ ਲਓ ਤਾਂ ਵੀਡੀਓ ਨੂੰ ਸ਼ੇਅਰ ਤੇ ਆਪਣਾ ਕਮੈਂਟ ਵੀ ਥੱਲੇ ਕਰ ਦਿਓ। ਦੇਖਦੇ ਰਹੋ GURUHARSAHAI LIVE।